ਤੇ ਅੱਲਾਹ ਪਾਕ ਕਹੂਗਾ ਵੀ ਇੰਨੀਆਂ ਇੰਨੀਆਂ ਲਾਸ਼ਾਂ ਤੂੰ ਉੱਥੇ ਵਿਛਾ ਕੇ ਆਇਆ ਧਰਤੀ ਦੇ ਉੱਤੇ, ਤੇ ਆ ਤੈਨੂੰ ਮੈਂ ਜੰਨਤ ਦੇ ਦੇਣਾ। ਏਦਾਂ ਜੰਨਤ ਨਹੀਂ ਮਿਲਦੀ। ਅੱਲਾਹ ਪਾਕ ਦੇ ਕੋਲ ਜਾਣਾ ਤੇ ਧਰਤੀ ਤੇ ਆਉਣ ਦੀ ਲੋੜ ਵੀ ਕੀ ਸੀ? ਏਦਾਂ ਕਿਸੇ ਨੂੰ ਮਾਰ ਕੇ ਤੇ ਫਿਰ ਤੁਸੀਂ ਅੱਲਾਹ ਪਾਕ ਦੇ ਕੋਲ ਜਾਣਾ। ਮੈਂ ਕਹਿੰਦੀ ਉਹ ਅੱਲਾਹ ਪਾਕ ਉਹਨਾਂ ਨੂੰ ਕਿਵੇਂ ਰੱਖ ਲੂਗਾ ਵੀ ਤੁਸੀਂ ਇੰਨੀਆਂ ਜਾਨਾਂ ਲੈ ਕੇ ਆਏ ਹੋ ਤੇ ਤੁਹਾਨੂੰ ਆਓ ਮੈਂ ਗਤੀ ਦੇ ਦੇਣਾ। ਉਹ ਐਂ ਕਹਿਣਗੇ ਵੀ ਅੱਜ ਗੁਰਦੁਆਰਾ ਦੇ ਲੰਗਰ 'ਚ ਜਿਹੜਾ ਕੋਈ ਸੇਵਾ ਕਰਦਾ ਹੁੰਦਾ ਨਾ, ਉਹ ਐਂ ਕਹਿਣਗੇ ਵੀ ਅੱਜ ਮੇਰਾ ਹੀ ਗੁਰਦੁਆਰਾ, ਕਿਸੇ ਹੋਰ ਦੂਜੇ ਬੰਦੇ ਨੂੰ ਤਾਂ ਖੰਘਣ ਨਹੀਂ ਦੇਣਾ। ਖਾਸ ਕਰਕੇ ਜਿਹਦੀ ਕਟਿੰਗ ਹੋਈ ਹੋਵੇ, ਉਹਨੂੰ ਤਾਂ ਕਿਤੇ ਖੰਘਣ ਹੀ ਨਹੀਂ ਦਿੰਦੇ ਉੱਤੇ। ਜਿਹਦਾ ਧੁਰਾ ਹੈਗਾ ਦਰਬਾਰ ਸਾਹਿਬ, ਉੱਥੋਂ ਵੀ ਕਈ ਵਾਰੀ ਇਦਾਂ ਨਿਰਾਸ਼ ਹੋ ਕੇ ਆਉਣਾ ਪਿਆ ਵਾ, ਸਿਰਫ ਉਹਨਾਂ ਸੇਵਾਦਾਰਾਂ ਕਰਕੇ। ਉਦੋਂ ਸੇਫਟੀ ਕਿੱਥੇ ਜਾਂਦੀ ਹੈ? ਉਦੋਂ ਤਾਂ ਜਿਹੜਾ ਰਾਗੀਆਂ ਦੇ ਉੱਤੇ ਕੈਮਰਾ ਲੱਗਾ ਹੁੰਦਾ ਨਾ ਪੱਕਾ, ਉਹ ਵੀ ਚੱਕ ਕੇ ਸਿੱਧਾ ਉਹਦੇ ਤੇ ਲਾ ਦਿੱਤਾ ਜਾਂਦਾ ਵਾ, ਚਾਰੇ ਪਾਸੇ ਉਹਨੂੰ ਹੀ ਕੈਪਚਰ ਕੀਤਾ ਜਾਂਦਾ ਹੁੰਦਾ। ਜਿਹੜੇ ਰਿਸ਼ਵਤ ਲੈਂਦੇ ਨੇ, ਉਹ ਤੁਸੀਂ ਦੇਖੋ ਵੀ ਜਿੰਨੇ ਪੈਸੇ ਰਿਸ਼ਵਤ ਦੇ ਇੱਥੇ ਲਏ ਆ, ਉਹ ਤੋਂ ਦਸ ਗੁਣਾ ਵੱਧ ਤੁਹਾਨੂੰ ਦੇ ਕੇ ਫਿਰ ਉੱਤੇ ਉਹਨਾਂ ਨੇ ਸਾਫ਼ ਸੁਥਰਾ ਕਰਕੇ ਰੱਬ ਨੇ ਲੈ ਕੇ ਜਾਣਾ ਵਾ। ਨਹੀਂ, ਵਿਖਾਵਾ ਨਾ ਕਰੋ ਤੁਸੀਂ, ਜਿਵੇਂ ਵਿਖਾਵਾ ਕਰਦੇ ਨੇ। ਉੱਥੇ ਭਾਂਡੇ ਚੱਕਦੇ ਹੋ, ਘਰੇ ਵੀ ਚੱਕ ਲਓ। ਘਰੇ ਪਾਣੀ ਦਾ ਗਲਾਸ ਵੀ ਨਹੀਂ ਚੱਕ ਕੇ ਫੜਦੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਉਹ ਤੁਸੀਂ ਆਈਡੀਆ ਲਾ ਲਿਆ ਹੋਊਗਾ ਕਿ ਜਿਹੜੀ ਬਾਹਰ ਆਪਾਂ ਥੰਬਨੇਲ ਜਿਹੜਾ ਲਾਇਆ ਵਾ, ਤੇ ਸਾਡੇ ਥੰਬਨੇਲ ਤੋਂ ਪਹਿਲਾਂ ਹੀ ਸਾਰੇ ਯੂਟਿਊਬ ਤੇ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਸੋਸ਼ਲ ਮੀਡੀਆ ਤੇ ਇਹੀ ਖਬਰ ਚੱਲ ਰਹੀ ਆ, ਜੋ ਕਿ ਬਹੁਤ ਹੀ ਦਰਦਨਾਕ ਆ, ਜਿਹਦੇ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ। ਮੇਨ ਗੱਲ Pahalgam, ਜਿਹੜਾ ਕਿ ਕਸ਼ਮੀਰ ਦੇ ਵਿੱਚ ਆ, ਉੱਥੇ ਜਿੱਥੇ ਮਿਨੀ ਸਵਿਟਜ਼ਰਲੈਂਡ ਜਿਹਨੂੰ ਬੋਲਿਆ ਜਾਂਦਾ, ਉੱਥੇ ਜੋ ਵਾਕਿਆ ਹੋਇਆ ਉਸ ਘਾਟੀ ਦੇ ਉੱਤੇ ਬਹੁਤ ਹੀ ਦਰਦਨਾਕ ਵਾਕਿਆ ਹੋਇਆ ਵਾ, ਜਿਹਦੀ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ। ਭਾਵੇਂ ਆਪਣੇ ਚੈਨਲ ਦਾ ਵਿਸ਼ਾ ਨਹੀਂ ਆ, ਪਰ ਦੁੱਖ ਬਹੁਤ ਹੋਇਆ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ ਜਿਹੜੀ ਚੀਜ਼ ਦਾ ਵਾ ਸੋਗ ਮਨਾਇਆ ਜਾ ਰਿਹਾ। Pakistan 'ਚ ਵੀ ਵੈਸੇ ਮਨਾਇਆ ਜਾ ਰਿਹਾ, ਕਸ਼ਮੀਰ 'ਚ ਵੀ ਮਨਾਇਆ ਜਾ ਰਿਹਾ ਵਾ, ਕਿਉਂਕਿ ਇੱਕ ਜਾਣੇ ਨੇ ਗਲਤੀ ਕੀਤੀ ਆ ਤੇ ਉਹਦੀ ਸਜ਼ਾ ਬਹੁਤ ਜਾਣੇ ਭੁਗਤ ਰਹੇ ਨੇ, ਕੋਈ ਨਿਰਦੋਸ਼ ਵੀ ਭੁਗਤ, ਜਿਵੇਂ ਨਿਰਦੋਸ਼ ਮਰੇ ਨੇ ਨਾ, ਇਦਾਂ ਨਿਰਦੋਸ਼ ਵੀ ਜਿਹੜੇ ਆ ਉਹ ਵਿਚਾਰੇ ਆਪਣੀ ਸਜ਼ਾ ਭੁਗਤ ਰਹੇ ਨੇ। ਕਿੱਥੋਂ ਕਿੱਥੋਂ ਸਾਰੇ ਜਣੇ ਲੋਕ ਘੁੰਮਣ ਆਏ ਸੀ ਉੱਥੇ। ਲੋਕੀ ਆਪਣੀਆਂ ਘਰ ਦੀਆਂ ਪਰੇਸ਼ਾਨੀਆਂ ਤੋਂ, ਘਰ ਦੀਆਂ ਮੁਸੀਬਤਾਂ ਤੋਂ ਆਪਣੇ ਮਨ ਨੂੰ ਜਿਹੜਾ ਸ਼ਾਂਤੀ ਦੇਣ ਵਾਸਤੇ ਘੁੰਮਣ ਜਾਂਦੇ ਨੇ, ਫ੍ਰੀ ਹੋਣ ਵਾਸਤੇ ਵੀ ਐ ਮਾਈਂਡ ਉਹਨਾਂ ਦਾ ਫਰੈਸ਼ ਹੋ ਜੇ। ਕੰਮ ਕਰ ਕਰਕੇ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਭੱਜ ਦੌੜ ਬਹੁਤ ਰਹਿੰਦੀ ਹੈ ਤੇ ਲੋਕ ਬਹੁਤ ਮਾਈਂਡ ਤੋਂ ਥੱਕੇ ਹੁੰਦੇ ਨੇ ਤੇ ਆਪਣਾ ਪੂਰਾ ਰਿਲੈਕਸ ਕਰਨ ਵਾਸਤੇ ਜਾਂਦੇ ਨੇ, ਮਾਈਂਡ ਨੂੰ ਆਪਣੇ ਨੂੰ, ਮਨ ਨੂੰ ਸ਼ਾਂਤ ਕਰਨ ਜਾਂਦੇ ਨੇ। ਤੇ ਜਿੱਥੇ ਮਨ ਨੂੰ ਸ਼ਾਂਤ ਕਰਨ ਗਏ ਸੀਗੇ ਤੇ ਉੱਥੇ ਕੀ ਉਹਨਾਂ ਦੇ ਪਰਿਵਾਰ ਮੈਂਬਰ ਡੈੱਡ ਬੋਡੀਆਂ ਲੈ ਕੇ ਘਰੇ ਆ ਰਹੇ ਨੇ। ਕਿੰਨਾ ਉਹ ਭਿਆਨਕ ਉਸ ਸਮੇਂ ਦਾ ਜਿਹੜਾ ਵਾਕਿਆ ਹੋਊਗਾ ਜਦੋਂ ਉਹ ਹੋਇਆ। ਸਾਰਾ ਕੁਝ ਹੋਣਾ ਨਹੀਂ ਚਾਹੀਦਾ ਸੀਗਾ। ਚਲੋ ਜੋ ਵੀ ਹੋਇਆ ਉਹ ਸਾਰਾ ਤੁਹਾਨੂੰ ਪਤਾ, ਉੱਤੇ ਆਪਾਂ ਗੱਲ ਨਹੀਂ ਕਰਦੇ, ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਮੇਨ ਆਪਾਂ ਗੱਲ ਇਹ ਕਰਦੇ ਵੀ ਇਹ ਹੋਣਾ ਨਹੀਂ ਚਾਹੀਦਾ ਸੀ ਉੱਥੇ। ਹੁਣ ਕਿ ਬਾਰ-ਬਾਰ ਸਵਾਲ ਆ ਰਹੇ ਨੇ, ਕੋਈ ਕਹਿੰਦਾ ਕਿ ਉਹਨਾਂ ਦੀ ਗਲਤੀ ਸੀ, ਕੋਈ ਕਹਿੰਦਾ ਆਰਮੀ ਵਾਲਿਆਂ ਦੀ ਗਲਤੀ ਸੀ, ਕੋਈ ਕਹਿੰਦਾ ਸਰਕਾਰ ਦੀ ਗਲਤੀ ਸੀ, ਕੋਈ ਕੁਛ, ਕੋਈ ਕੁਛ, ਜਿੱਦਾਂ ਜਿੰਨੇ ਮੂੰਹ ਓਨੀਆਂ ਗੱਲਾਂ, ਹਨਾ।
ਮੇਨ ਆਪਾਂ ਕਹਿੰਦੇ ਵੀ ਇਹ ਜਿਹੜਾ ਵਾਕਿਆ ਹੋਣਾ ਹੀ ਨਹੀਂ ਚਾਹੀਦਾ ਸੀਗਾ। ਜਿਹੜੇ ਉਹ ਆਏ ਨੇ, ਉਹਨਾਂ ਨੇ ਆ ਕੇ ਗੋਲੀਆਂ ਚਲਾਈਆਂ, ਕਿਉਂ ਚਲਾਈਆਂ, ਇਹਦਾ ਕਿਸੇ ਕੋਲ ਜਵਾਬ ਨਹੀਂ ਹੈਗਾ। ਇਹ ਸਰਕਾਰ ਦੀ ਮਿਲੀ ਭੁਗਤ ਆ ਕਿ ਚਾਹੇ ਲਾਪਰਵਾਹੀ ਆ ਕਿਸੇ ਦੀ, ਗਲਤੀ ਤਾਂ ਸਾਰਿਆਂ ਤੋਂ ਹੋਈ ਆ, ਥੋੜੀ ਥੋੜੀ ਸਾਰਿਆਂ ਕੋਲ ਗਲਤੀ ਹੋਈ ਆ। ਪਹਿਲੀ ਗੱਲ ਆ, ਜਨਤਾ ਨੂੰ ਵੀ ਉੱਥੇ ਇੰਨਾ ਇਕੱਠ ਨਹੀਂ ਕਰਨਾ ਚਾਹੀਦਾ ਸੀ, ਜਿਨ੍ਹਾਂ ਨੂੰ ਪਤਾ ਵਾ ਵੀ ਇੱਥੇ ਕੋਈ ਸੁਰੱਖਿਆ ਨਹੀਂ ਹੈਗੀ, ਹਨਾ। ਤੁਹਾਨੂੰ ਉਧਰਲੇ ਏਰੀਆ ਦਾ ਪਤਾ ਹੀ ਹੈ, jammu kashmir ਦੇ ਹਾਲਾਤ ਕਿਹੋ ਜਿਹੇ ਰਹਿੰਦੇ ਆ। ਦੂਜੀ ਇਹ ਵੀ ਹੋ ਸਕਦਾ ਵਾ ਲਾਪਰਵਾਹੀ ਆਰਮੀ ਵੱਲੋਂ ਵੀ ਰਹੀ ਆ ਵੀ ਜਿਵੇਂ ਥੱਲੇ ਉਹਨਾਂ ਦੀ ਸੀਗੀ ਪੋਸਟ ਤੇ ਉੱਤੇ ਵੀ ਉਹਨਾਂ ਨੂੰ ਦੋ ਤਿੰਨ ਆਪਣੇ ਸੈਨਿਕ ਭੇਜਣੇ ਚਾਹੀਦੇ ਸੀਗੇ ਵੀ ਇੰਨੀ ਜਨਤਾ ਜਿਹੜੀ ਉਹ ਇਕੱਠੀ ਹੋ ਰਹੀ ਆ ਤੇ ਆਪਾਂ ਨੂੰ ਇੱਥੇ ਦੋ ਤਿੰਨ ਜਿਹੜੇ ਫੌਜੀ ਚਾਹੇ ਸਿਪਾਹੀ ਕੋਈ ਵੀ ਉੱਥੇ ਲਾਉਣੇ ਚਾਹੀਦੇ ਸੀਗੇ ਉਹਨਾਂ ਦੀ ਸੁਰੱਖਿਆ ਵਾਸਤੇ। ਤੀਜੀ ਸਰਕਾਰ ਦੀ, ਸਰਕਾਰ ਨੂੰ ਜਿਹੜਾ ਪੁਆਇੰਟ ਓਪਨ ਹੀ ਨਹੀਂ ਕਰਨਾ ਚਾਹੀਦਾ ਸੀਗਾ ਜੇਕਰ ਉੱਥੇ ਅਲਾਉ ਨਹੀਂ ਜਾਣਾ। ਆਮ ਜਨਤਾ ਉੱਥੇ ਨਹੀਂ ਪਹੁੰਚਦੀ ਜਿੱਥੇ ਅਲਾਉ ਨਹੀਂ ਹੁੰਦਾ, ਸਰਕਾਰ ਨੇ ਬੰਦ ਕੀਤੇ ਹੋਣ ਜਿਹੜੇ ਪੁਆਇੰਟ, ਉੱਥੇ ਹੀ ਆਮ ਜਨਤਾ ਜਾਂਦੀ ਹੈ ਜਿਹੜੇ ਪੁਆਇੰਟ ਚੱਲਦੇ ਹੋਣ। ਤੇ ਜੇਕਰ ਉਹ ਪੁਆਇੰਟ ਚੱਲਦਾ ਸੀਗਾ ਫਿਰ ਉਹਦੀ ਸੁਰੱਖਿਆ ਦਾ ਕੰਮ ਜਿਹੜਾ ਸਰਕਾਰ ਦਾ ਸੀਗਾ। ਜੇਕਰ ਉਹ ਨਹੀਂ ਚੱਲਦਾ ਸੀਗਾ ਤੇ ਉੱਥੇ ਜਿਵੇਂ ਕਿ ਉਹ ਉੱਥੇ ਏਰੀਆ ਜਿਹੜਾ ਉਹ ਖਤਰਨਾਕ ਸੀਗਾ ਤੇ ਉਹ ਪੁਆਇੰਟ ਜਿਹੜਾ ਬੰਦ ਕਰ ਦੇਣਾ ਚਾਹੀਦਾ ਸੀਗਾ। ਆਮ ਜਨਤਾ ਜਿਹੜੀ ਉੱਥੇ ਖੱਜਲ ਨਹੀਂ ਹੋਣੀ ਚਾਹੀਦੀ ਸੀ ਜਿਹੜੇ ਮਰੇ ਨੇ, ਯਾਨੀ ਕਿ ਰਲ ਮਿਲ ਕੇ ਸਾਰਿਆਂ ਦੀ ਥੋੜੀ ਥੋੜੀ ਗਲਤੀ ਆ, ਆਪਾਂ ਇੱਕ ਜਾਣੇ ਨੂੰ ਨਹੀਂ ਕਹਿ ਸਕਦੇ। ਹੁਣ ਕਈ ਲੋਕ ਵੀਡੀਓ ਮੈਂ ਅੱਜ ਸਾਰਾ ਦਿਨ ਹੀ ਇਸ ਚੀਜ਼ ਤੇ ਲਾਇਆ, ਮੈਂ ਸੁਣ ਕੇ ਫਿਰ ਮੈਂ ਕਿਹਾ ਚਲੋ ਆਪਾਂ ਨੂੰ ਵੀ ਥੋੜਾ ਆਪਣੇ ਜਿਹੜੇ ਵਿਚਾਰ ਆ ਉਹ ਰੱਖਣੇ ਚਾਹੀਦੇ ਆ ਵੀ ਇੱਕ ਜਾਣੇ ਦੀ ਸਜ਼ਾ, ਜਿਹੜੇ ਉਹ ਦੋ ਜਣੇ ਆਏ ਨੇ, ਚਲ ਜਿੰਨੇ ਵੀ ਅੱਤਵਾਦੀ ਉਹਨਾਂ ਦੀ ਜਿਹੜੀ ਸਜ਼ਾ ਵਾ ਪੂਰੇ ਕਸ਼ਮੀਰ ਨੂੰ ਨਹੀਂ ਮਿਲਣੀ ਚਾਹੀਦੀ, ਕਿਉਂਕਿ ਜੇ ਕਿਸੇ ਨੇ ਉੱਥੇ ਮਾਰਿਆ ਵੀ ਆ ਤੇ ਕਈ ਉਹੀ ਕਸ਼ਮੀਰੀ ਨੇ ਉੱਥੇ ਜਿਹੜੇ ਲੋਕਲ ਨੇ ਉਹਨਾਂ ਬਚਾਇਆ ਵੀ ਆ। ਸਾਰੇ ਲੋਕ ਕਈ ਇਹੋ ਜਿਹੇ ਬੋਲ ਰਹੇ ਨੇ ਵੀਡੀਓ ਦੇ ਉੱਤੇ ਵੀ ਇਹ ਮਿਲੀ ਭੁਗਤ ਆ ਜੀ ਇਹਨਾਂ ਦੀ, ਇਹਨਾਂ ਨੇ ਸਾਰਿਆਂ ਨੇ ਐ ਕੀਤਾ, ਇਉਂ ਕੀਤਾ, ਇਹਨਾਂ ਨਾਲ ਬਾਈਕਾਟ ਕਰ ਲਓ, ਉਹ ਕਰ ਲਓ, ਜੇ ਕਰੋ। ਨਹੀਂ, ਦੇਖੋ ਮਾਵਾਂ ਦੇ ਪੁੱਤ ਉਧਰ ਵੀ ਮਰੇ ਨੇ। ਜਿਹੜਾ ਉਹ ਸੀਗਾ ਇੱਕ ਘੋੜਸਵਾਰ ਸੀਗਾ, ਸੌਰੀ ਘੋੜੇ ਵਾਲਾ ਸੀਗਾ ਜਿਹੜਾ, ਉਹਨੇ ਕਈਆਂ ਨੂੰ ਬਚਾਇਆ ਵੀ ਉੱਥੇ, ਉਹਦੀ ਵੀ ਮੌਤ ਹੋ ਗਈ ਆ। ਕਈ ਉੱਥੇ ਦੁਕਾਨਦਾਰ ਵੀ ਉਹਨਾਂ ਨੇ ਵੀ ਬਚਾਇਆ ਸੀਗਾ ਉੱਥੇ। ਜਿਹੜੇ ਆਮ ਉੱਥੇ ਕਈ ਲੋਕ ਦੱਸਦੇ ਨੇ, ਚਲੋ ਆਪਾਂ ਤਾਂ ਵੀਡੀਓ ਸੀ ਦੇਖੀ ਆ, ਵੀਡੀਓ ਦੇ ਵਿੱਚ ਦੱਸਦੇ ਨੇ ਵੀ ਜਿਹੜੇ ਮਾਰਕੀਟ ਦੇ ਵਿੱਚ ਜਦੋਂ ਪਤਾ ਲੱਗਾ ਵੀ ਇਹ ਹਮਲਾ ਹੋ ਗਿਆ, ਆਮ ਜਿਹੜੇ ਉੱਥੋਂ ਦੇ ਲੋਕਲ ਲੋਕ ਸੀ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਵੀ ਉੱਥੇ ਛੁਪਾਇਆ ਕਹਿ ਸਕਦੇ ਆ, ਚਾਹੇ ਅੰਦਰ ਉਹਨਾਂ ਨੂੰ ਵਾੜਿਆ ਸੁਰੱਖਿਅਤ ਕਰਨ ਵਾਸਤੇ ਕਿ ਤੁਸੀਂ ਇੱਥੇ ਬੈਠੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਕਈਆਂ ਨੇ ਉੱਥੇ ਤੁਸੀਂ ਵੇਖੋ ਵੀ ਆਟੋ ਗੱਡੀਆਂ ਜਿਹੜੀਆਂ ਸਰਵਿਸ ਏਅਰਪੋਰਟ ਵਾਸਤੇ ਫ੍ਰੀ ਰੱਖੀ ਆ ਕਿ ਜਿਹੜੇ ਸੈਲਾਨੀ ਆਏ ਨੇ, ਜਿਹੜੇ ਘੁੰਮਣ ਵਾਸਤੇ ਟੂਰਿਸਟ ਆਏ ਨੇ, ਉਹਨਾਂ ਨੂੰ ਜਿਹੜਾ ਵਾ ਉੱਥੇ ਏਅਰਪੋਰਟ ਫ੍ਰੀ ਪਹੁੰਚਾਇਆ ਜਾਊਗਾ। ਪੂਰੀ ਉਹ ਜ਼ਿੰਮੇਵਾਰੀ ਲੈ ਰਹੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਉਹ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਹੈ ਤਾਂ ਉਹਨਾਂ ਦੋਵਾਂ ਦੀ ਗਲਤੀ, ਤੇ ਆਪਾਂ ਸਾਰਿਆਂ ਨੂੰ ਕਿਉਂ ਇੱਕੇ ਰੱਸੇ ਜਿਹੜੇ ਆਪਾਂ ਫੜੀ ਜਾ ਰਹੇ ਹਾਂ ਕਿ ਇਹਨਾਂ ਸਾਰਿਆਂ ਦੀ ਗਲਤੀ ਹੈ, ਬਾਈਕਾਟ ਕਰੋ। ਫਿਰ ਦੇਖੋ ਹਮਲਾ ਉੱਧਰ ਹੋਇਆ ਕਸ਼ਮੀਰ ਵੱਲੇ, jammu kashmir ਵਾਲੇ, ਤੇ ਸਜ਼ਾ ਜਿਹੜੇ ਇੱਧਰ Pakistan ਵਾਲੇ ਆਏ ਨੇ ਉਹਨਾਂ ਨੂੰ ਵੀ ਮਿਲੀ ਆ। ਉਹਨਾਂ ਦੇ ਵੀ ਹੁਣ ਤੁਸੀਂ ਦੇਖਿਆ ਮੋਦੀ ਜੀ ਨੇ ਬਿਆਨ ਦੇ ਦਿੱਤੇ ਆ ਕਿ ਉਹ ਹੁਕਮ ਚਲਾ ਦਿੱਤਾ, ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਭਾਰਤ ਦੇ ਵਿੱਚੋਂ ਜਿਹੜੇ ਨਾਗਰਿਕ ਨਿਕਲ ਜਾਣ। ਜਿਹੜੇ Pakistan ਵਾਲੇ ਵੀਜ਼ਾ ਲਵਾ ਕੇ ਇੱਧਰ ਆਏ ਸੀ, ਉਹਨਾਂ ਦੇ ਵੀਜ਼ੇ ਵੀ ਰੱਦ ਕਰ ਦਿੱਤੇ ਆ। ਪੰਤਾਲੀ ਪੰਤਾਲੀ ਦਿਨਾਂ ਦਾ ਵੀਜ਼ੇ ਲੱਗੇ ਸੀ, ਦਸਾਂ ਦਸਾਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਐਮਰਜੈਂਸੀ ਉਧਰ ਭੇਜ ਦਿੱਤਾ। ਨਾ ਕੁਝ ਹੋ ਰਿਹਾ, ਤੁਸੀਂ ਵੇਖਿਆ ਹੀ ਹੋਊਗਾ YouTube ਤੇ ਸਾਰਾ, ਕਈ ਜਿਹੜੀਆਂ ਮਹਿਲਾਵਾਂ ਵਿਚਾਰੀਆਂ ਤਰਲੇ ਲੈ ਰਹੀਆਂ ਨੇ ਕਿ ਜਿਹੜੀਆਂ ਇੱਥੋਂ ਹਿੰਦੁਸਤਾਨ ਦੀਆਂ Pakistan ਵਿਆਹੀਆਂ, ਜਿਹੜੀਆਂ Pakistan ਦੀਆਂ ਹਿੰਦੁਸਤਾਨ ਵਿਆਹੀਆਂ, ਇਹ ਕਿੰਨਾ ਖੱਜਲ ਹੋ ਰਹੇ ਨੇ। ਆਮ ਆਦਮੀ ਦੇ ਉੱਤੇ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ ਵਾ। ਜਿਹੜੇ ਫਿਰ ਉਧਰ ਵਿਚਾਰੇ ਦੁਕਾਨਾਂ ਕਰਦੇ ਸੀ, ਸਿਰਫ ਉਹਨਾਂ ਦਾ ਸੈਲਾਨੀਆਂ ਤੇ ਟੂਰਿਸਟ ਵਾਲੇ ਬੰਦਿਆਂ ਤੇ ਹੀ ਰੁਜ਼ਗਾਰ ਸੀਗਾ ਵਿਚਾਰਿਆਂ ਦਾ, ਉਹਨਾਂ ਦਾ ਵੀ ਕਿੰਨਾ ਦੇਖੋ ਹੋ ਗਿਆ ਕੰਮ। ਬਹੁਤ ਮਾੜੀ ਘਟਨਾ ਹੋਈ, ਮੈਂ ਨਹੀਂ ਕਹਿੰਦੀ ਕਿ ਇਹ ਚੰਗੀ ਹੈ, ਬਹੁਤ ਹੀ ਮਾੜੀ ਘਟਨਾ ਹੋਈ ਹੈ। ਪਰ ਇਹ ਦੇਖੋ ਵੀ ਇਹਦੀ ਹੁਣ ਸਜ਼ਾ ਅਸੀਂ ਆਮ ਲੋਕਾਂ ਨੂੰ ਕਿਉਂ ਦੇ ਰਹੇ ਹਾਂ? ਇਹ ਸਾਰਿਆਂ ਦੀ ਹੀ ਥੋੜੀ ਥੋੜੀ ਲਾਪਰਵਾਹੀ ਸੀ ਕਿ ਜਿਹਦੇ ਕਰਕੇ ਇੱਕ ਹਾਦਸਾ ਹੋਇਆ, ਜਿਹਦੇ ਕਰਕੇ ਸਾਜ਼ਿਸ਼ ਵੀ ਉਹਨਾਂ ਦੀ, ਅੱਤਵਾਦੀ ਜਿਹੜੇ ਆਏ ਸੀਗੇ, ਆਖਰ ਜੇ ਥੱਲੇ ਪੋਸਟ ਸੀਗੇ ਆਰਮੀ ਦੀ ਤੇ ਕਿਵੇਂ ਉੱਥੇ ਆ ਸਕਦੇ ਨੇ? ਉਹਨਾਂ ਨੂੰ ਡਰ ਹੋਣਾ ਚਾਹੀਦਾ ਸੀਗਾ। ਜੇਕਰ ਉੱਥੇ ਥੋੜਾ ਜਿਹਾ ਵੀ ਅਲਰਟ ਹੋਈ ਹੁੰਦੀ ਨਾ ਆਰਮੀ, ਤੇ ਉੱਥੇ ਡਰ ਹੋਣਾ ਚਾਹੀਦਾ ਸੀ ਉਹਨਾਂ ਨੂੰ। ਉੱਥੇ ਤੁਸੀਂ ਦੇਖਿਆ ਵੀ ਉਹ ਮਾਰ-ਮਾਰ ਕੇ ਅੱਧਾ ਅੱਧਾ ਘੰਟਾ ਉੱਥੇ ਰੁਕੇ ਰਹੇ ਨੇ, ਵੀ ਉਹਨਾਂ ਨੂੰ ਪਤਾ ਸੀਗਾ ਵੀ ਘੰਟੇ ਡੇਢ ਘੰਟੇ ਤੱਕ ਆਰਮੀ ਨੇ ਇੱਥੇ ਆਉਣਾ, ਉਸ ਤੋਂ ਪਹਿਲਾਂ ਕਿਸੇ ਨੇ ਨਹੀਂ ਇੱਥੇ ਆਉਣਾ। ਬਾਕੀ ਇਹ ਇੱਕ ਦਿਨ ਦਾ ਵਾਕਿਆ ਨਹੀਂ ਹੈ ਵੀ ਉਹ ਇੱਕ ਦਿਨ ਉਦਣ ਹੀ ਆਏ ਤੇ ਉਹਨਾਂ ਨੇ ਐਂ ਕਰ ਦਿੱਤਾ। ਇਹ ਮਹੀਨਾ ਬੱਧੀ ਤੁਸੀਂ ਆਮ ਹੀ ਫਿਲਮਾਂ ਤੇ ਸੀਰੀਅਲ ਦੇ ਵਿੱਚ ਦੇਖਿਆ ਹੁੰਦਾ, ਉਸੇ ਤਰ੍ਹਾਂ ਇਹਨਾਂ ਵੀ ਪਲੈਨਿੰਗ ਕੀਤੀ ਹੋਊਗੀ ਪਹਿਲਾਂ। ਉਹਨਾਂ ਸਾਰਾ ਦੇਖਿਆ ਵਾ, ਏਰੀਆ ਦੇਖਿਆ ਵਾ ਵੀ ਇੱਥੇ ਆਰਮੀ ਕਦੋਂ ਆਉਂਦੀ ਆ, ਕਦੋਂ ਨਹੀਂ ਆਉਂਦੀ, ਇੱਥੇ ਕਿੰਨੀ ਦੇਰ ਤੱਕ ਇੱਥੇ ਕੋਈ ਪਹੁੰਚ ਸਕਦਾ ਵਾ। ਇਹ ਸਾਰਾ ਕੁਝ ਉਹਨਾਂ ਨੇ ਪਹਿਲਾਂ ਮਹੀਨਾ ਬੱਧੀ ਨੋਟ ਕੀਤਾ ਹੋਊਗਾ। ਕੋਈ ਨਾ ਕੋਈ ਬੰਦਾ ਵੀ ਉਹਨਾਂ ਨੇ ਜਿਹੜਾ ਵਾ ਉਹ ਖਰੀਦਿਆ ਹੋਊਗਾ। ਜਿਵੇਂ ਇੱਕ ਤੁਸੀਂ ਉਹ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਉਹ ਲੇਡੀਜ਼ ਦੱਸ ਰਹੀ ਸੀ ਵੀ ਘੋੜੇ ਵਾਲੇ ਨੇ ਜਿਹੜਾ ਸੀਗਾ, ਉਹਨਾਂ ਦਾ ਘੋੜੇ ਵਾਲਾ, ਉਹਨੇ ਇੱਥੇ ਲੱਤ ਦੇ ਨਾਲ ਫੋਨ ਬੱਧਾ ਹੋਇਆ ਸੀਗਾ। ਉਹ ਕਹਿੰਦਾ ਸੀਗਾ ਵੀ ਇਹ ਪਲਾਨ ਜਿਹੜਾ ਉਹ ਫੇਲ ਹੋ ਗਿਆ, ਬੀ ਪਲਾਨ ਚਾਲੂ। ਇਦਾਂ ਥੋੜਾ ਜਿਹਾ ਜਦੋਂ ਆਪਾਂ ਘੁੰਮਣ ਫਿਰਨ ਜਾਂਦੇ ਨਾ, ਆਪਾਂ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ, ਅਲਰਟ ਰਹਿਣਾ ਚਾਹੀਦਾ। ਕਿਸੇ ਕੋਲ ਵੀ ਆਪਣੀ ਜਿਹੜੀ ਜਾਣਕਾਰੀ ਹੈ ਤੁਸੀਂ ਸ਼ੇਅਰ ਨਾ ਕਰੋ। ਬੜੀ ਲੇਡੀਜ਼ ਦੀ ਆਦਤ ਹੁੰਦੀ ਹੈ, ਦੋ ਜਣੇ ਚਾਰ ਜਣੇ ਬੈਠੇ ਨਾ ਇੱਕ ਦੂਜੇ ਨਾਲ, ਹਾਂ ਸਾਡੇ ਹਸਬੈਂਡ ਇਦਾਂ, ਸਾਡੇ ਬ੍ਰਦਰ ਇਦਾਂ, ਅਸੀਂ ਇੰਨੇ ਜਣੇ ਆਏ, ਅਸੀਂ ਐ। ਕੋਈ ਵੀ ਆਪਣੀ ਜਾਣਕਾਰੀ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ। ਜਦੋਂ ਇਹੋ ਜਿਹੇ ਇਲਾਕੇ ਦੇ ਵਿੱਚ ਜਾਂਦੇ ਹੋ ਤੇ ਥੋੜਾ ਜਿਹਾ ਅਲਰਟ ਰਿਹਾ ਕਰੋ। ਉਹ ਅਲਰਟ ਰਹਿ ਕੇ ਉਹਨੇ ਆਪਣੇ ਦਸ ਗਿਆਰਾਂ ਜਣਿਆਂ ਦੀ ਜਾਨ ਬਚਾ ਲਈ ਸੀ ਵੀ ਜਿਹੜੇ ਕੋਈ ਉੱਪਰ ਨਹੀਂ ਗਏ ਸੀਗੇ। ਸਾਰੀ ਵੀਡੀਓ ਤੁਸੀਂ ਦੇਖੀ ਹੋਊਗੀ। ਇੱਕ ਆਪਾਂ ਕਹਿੰਦੇ ਨਾ, ਹਾਏ ਰੱਬਾ ਸਾਨੂੰ ਦੇਰੀ ਹੋ ਗਈ, ਹਾਏ ਅਸੀਂ ਲੇਟ ਹੋ ਗਏ, ਬਹੁਤ ਕਾਹਲੀ ਮਚਾਉਂਦੇ ਨੇ। ਇਹ ਵੀ ਨਾ ਤੁਸੀਂ ਕਾਹਲੀ ਨਾ ਮਚਾਇਆ ਕਰੋ। ਜੇ ਤੁਹਾਨੂੰ ਦੇਰ ਹੋ ਰਹੀ ਹੈ ਕਿਸੇ ਗੱਲ ਤੋਂ, ਤੁਸੀਂ ਦੇਖਿਆ ਕਰੋ ਵੀ ਹੋ ਸਕਦਾ ਚੰਗਾ ਹੀ ਹੋਵੇ ਇਹਦੇ ਪਿੱਛੇ, ਜੇ ਸਾਡੇ ਕੋਈ ਅੜਚਨ ਆ ਰਹੀ ਹੈ। ਬਾਰ-ਬਾਰ ਉਸ ਚੀਜ਼ ਨੂੰ ਸੋਚਿਆ ਕਰੋ। ਇਹ ਵੀ ਤੁਸੀਂ ਵੀਡੀਓ ਦੇਖੀ ਹੋਊਗੀ ਵੀ ਇਹ ਕੇਰਲਾ ਤੋਂ ਆਏ ਸੀਗੇ, ਗਿਆਰਾਂ ਮੈਂਬਰ ਸੀਗੇ, ਉਹਨਾਂ ਦੀ ਵੀ ਇਸ ਇੱਕ ਦੇਰੀ ਕਰਕੇ ਹੀ ਜਿਹੜੀ ਜਾਨ ਬਚ ਗਈ ਹੈ ਵੀ ਉਹ ਵਿਚਾਰੇ ਉੱਥੋਂ ਆਏ, ਉੱਥੇ ਉਹਨਾਂ ਨੇ ਪਹੁੰਚਣਾ ਸੀਗਾ।
ਤੇ ਡੇਢ ਕਿਲੋਮੀਟਰ ਪਿੱਛੇ ਹੀ ਉਹ ਢਾਬੇ ਤੇ ਕਿਤੇ ਰੁਕ ਗਏ ਸੀ। ਉਹਨਾਂ ਰੋਟੀ ਪਾਣੀ ਉੱਥੋਂ ਖਾਣਾ, ਉੱਥੇ ਨਮਕ ਜ਼ਿਆਦਾ ਹੋ ਗਿਆ, ਉਹਨਾਂ ਨੇ ਦੁਬਾਰਾ ਫੇਰ ਉਹਨਾਂ ਨੂੰ ਖਾਣਾ ਬਣਾ ਕੇ ਦਿੱਤਾ। ਉਨੀ ਦੇਰੀ ਦੇ ਵਿੱਚ ਉੱਥੇ ਜਿਹੜਾ ਵਾਕਿਆ ਸ਼ੁਰੂ ਹੋ ਚੁੱਕਿਆ ਸੀਗਾ, ਜਿਹੜਾ ਜਦੋਂ ਤੱਕ ਇਹ ਉੱਥੇ ਪਹੁੰਚੇ ਸੀਗੇ। ਇਹ ਉੱਥੇ ਪਹੁੰਚੇ, ਉੱਥੋਂ ਜਿਹੜੇ ਲੋਕ ਭੱਜੇ ਆ ਰਹੇ ਸੀਗੇ ਐ ਖੂਨ ਨਾਲ ਲੱਥਪੱਥ, ਤੇ ਉੱਥੋਂ ਫਿਰ ਇਹਨਾਂ ਨੇ ਗੱਡੀ ਵਾਪਸ ਕੀਤੀ। ਉਸ ਚੀਜ਼ ਦਾ ਪਹਿਲਾਂ ਦੇਖੋ, ਉਦੋਂ ਬਹੁਤ ਉੱਥੇ ਕਹਿੰਦੇ ਅਸੀਂ ਲੜਾਈ ਝਗੜਾ ਵੀ ਕੀਤਾ, ਹੋਟਲ ਵਾਲਿਆਂ ਨੇ ਵੀ ਲੜਾਈ ਝਗੜਾ ਕੀਤਾ, ਤੁਸੀਂ ਸਾਨੂੰ ਲੇਟ ਕਰ ਰਹੇ ਹੋ, ਚਾਹੇ ਨਮਕ ਜ਼ਿਆਦਾ ਕਿਵੇਂ ਹੋ ਗਿਆ ਜਾਂ ਕੁਝ ਵੀ ਏਦਾਂ। ਪਰ ਫਿਰ ਇਸ ਚੀਜ਼ ਨੂੰ ਇਨਸਾਨ ਸਮਝਦਾ ਵੀ ਹਾਂ ਵੀ ਅਸੀਂ ਲੱਕੀਲੀ ਬਚ ਗਏ ਹਾਂ, ਸਾਡਾ ਲੱਕ ਕੰਮ ਕਰ ਗਿਆ ਕਹਿ ਲਓ, ਚਾਹੇ ਉਹ ਜਿਹੜਾ ਪਰਮਾਤਮਾ ਨੇ ਉਹ ਚੀਜ਼ ਨੂੰ ਬਾਰ-ਬਾਰ ਰੁਕਾਵਟ ਪਾ ਰਹੇ ਸੀ, ਉੱਥੇ ਨਹੀਂ ਉਹਨਾਂ ਨੇ ਪਹੁੰਚਣਾ ਸੀ, ਉਹਨਾਂ ਦੀ ਜਿਹੜੀ ਜਾਨ ਬਚਣੀ ਸੀ, ਇਸ ਕਰਕੇ ਉਹ ਉੱਥੇ ਨਹੀਂ ਪਹੁੰਚੇ। ਸੋ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਧਿਆਨ ਰੱਖਿਆ ਕਰੋ। ਹੁਣ ਦੇਖੋ, ਇਸ ਚੀਜ਼ ਦਾ ਹਰਜਾਨਾ ਆਮ ਆਦਮੀ ਨੂੰ ਬਹੁਤ ਭੁਗਤਣਾ ਪੈਣਾ ਵਾ, ਇੱਧਰ ਵੀ ਤੇ Pakistan 'ਚ ਵੀ। ਜਿਵੇਂ ਕਿ ਮੋਦੀ ਜੀ ਦਾ ਐਲਾਨ ਆਇਆ ਕਿ ਪਾਣੀ ਬੰਦ ਕਰਨ ਵਾਲੀ ਜਿਹੜੀ ਗੱਲ ਮਸਲਾ ਚੱਲਦਾ ਪਿਆ ਵਾ, ਦੇਖੋ ਤੇ ਆਮ ਆਦਮੀ ਜਿਹੜਾ ਉਧਰ Pakistan ਤੁਸੀਂ ਦੇਖਿਆ ਹੋਗਾ, ਜਿੰਨਾ ਐਗਰੀਕਲਚਰ ਉਹਨਾਂ ਦਾ, ਜਿੰਨਾ ਵੀ ਖੇਤੀਬਾੜੀ ਦਾ ਕੰਮ ਆ, ਜੋ ਵੀ ਪਾਣੀ ਦੇ ਸੋਰਸ ਆ, ਉਹ ਸਾਰੇ ਇਹੀ ਜਿਹੜੇ ਪਾਣੀ ਦੇ ਜਾ ਰਹੇ ਨੇ। ਇਹੀ ਜਿਹੜਾ ਪਾਣੀ ਦਾ ਸੋਰਸ ਸੀ, ਜਿਹੜੇ ਕਿ ਆਪਣੇ ਸੱਤ ਦਰਿਆ ਸੀਗੇ ਤੇ ਪੰਜ ਇੱਧਰ ਆ ਗਏ ਤੇ ਦੋ ਉੱਧਰ ਰਹਿ ਗਏ ਸੀਗੇ, ਉਹੀ ਕਹਿੰਦੇ ਪਾਣੀ ਬੰਦ ਕਰਨ ਵਾਸਤੇ। ਜੇਕਰ ਮੰਨ ਲਓ ਇਹ ਪਾਣੀ ਬੰਦ ਕਰ ਦਿੰਦੇ ਨੇ ਤੇ ਆਮ ਆਦਮੀ ਉੱਧਰ Pakistan ਉਹਨਾਂ ਦਾ ਕਿਸੇ ਨੇ ਕੁਝ, ਇੱਕ Pakistan ਜਿਹਦੇ ਪਿੱਛੇ ਲੱਗ ਜਾਂਦਾ ਨਾ, ਆਪਾਂ ਸਾਰਿਆਂ ਨੂੰ ਇੱਕੇ ਰੱਸੇ ਫਿਰ ਬੰਨ ਦਿੰਨੇ ਆ ਵੀ ਇਹ ਸਾਰੇ ਪਾਕਿਸਤਾਨੀ ਨੇ, ਗਲਤੀ ਹੋਣਗੇ, ਕਈ ਚੰਗੇ ਵੀ ਹੁੰਦੇ ਨੇ। ਕਈ ਦੇਖੋ ਆਪਣੇ ਇੱਥੇ ਹਿੰਦੁਸਤਾਨ ਦੇ ਵਿੱਚ ਨਹੀਂ ਕੋਈ ਘਟਨਾ ਹੁੰਦੀ, ਨਿੱਕੀਆਂ ਨਿੱਕੀਆਂ ਬੱਚੀਆਂ ਦੇ ਨਾਲ ਕੀ ਹਰਕਤਾਂ ਕਰਿਓ, Pakistan ਵਾਲੇ ਥੋੜੀ ਆ ਕੇ ਕੀਤੀਆਂ, ਉਹ ਆਪਣੇ ਇੱਥੇ ਇੰਡੀਆ ਵਾਲਿਆਂ ਨੇ ਕੀਤੀਆਂ, ਆਪਣੇ ਹਿੰਦੁਸਤਾਨ ਵਾਲਿਆਂ ਨੇ ਕੀਤੀਆਂ। ਜੇ ਗੰਦੇ ਉਧਰ ਨੇ ਤੇ ਇੱਧਰ ਵੀ ਹੈਗੇ ਨੇ ਬਹੁਤ ਗੰਦੇ, ਉਹੋ ਜਿਹਿਆਂ ਨੂੰ ਵੱਢ ਦੇਣਾ ਚਾਹੀਦਾ। ਤੁਸੀਂ ਆਮ ਹੀ ਉਹ ਵੀ ਯੂਟਿਊਬ ਤੇ ਵੀਡੀਓ ਦੇਖ ਰਹੇ ਹੋ, ਤਿੰਨ ਸਾਲ ਦੀ ਬੱਚੀ ਦੇ ਨਾਲ ਕੀ ਹਰਕਤ ਹੋਈ ਆ, ਰੂਹ ਕੰਬਦੀ ਹੈ, ਗੱਲ ਵੀ ਨਹੀਂ ਹੋ ਸਕਦੀ ਉਸ ਬਾਰੇ। ਉਹ ਜਿਹੜਾ ਇਹੋ ਜਿਹੇ ਜਿਹੜੇ ਪਾਗਲ ਕੁੱਤੇ ਹੁੰਦੇ ਨੇ, ਉਹਨਾਂ ਨੂੰ ਸਰਕਾਰ ਕਿਉਂ ਨਹੀਂ ਬੰਨ ਪਾ ਰਹੀ? ਪਾਣੀ ਦਾ ਬੰਨ ਬਾਅਦ ਚ ਪਾਵੇ, ਪਹਿਲਾਂ ਇਹੋ ਜਿਹਿਆਂ ਨੂੰ ਬੰਨ ਪਾਵੇ। ਇਹਨਾਂ ਨੂੰ ਉੱਥੇ ਗੋਲੀ ਮਾਰ ਕੇ ਮਾਰ ਦੇਣਾ ਚਾਹੀਦਾ ਜਿਹੜੇ ਇਹੋ ਜਿਹੇ ਕਿਸੇ ਦੀ ਧੀ ਭੈਣ ਦੇ ਨਾਲ ਹਰਕਤ ਕਰਦੇ ਨੇ। ਸੋ ਇਹ ਇਹ ਚੀਜ਼ ਇੱਕ ਵੱਖਰੀ ਹੈ। ਗੱਲ ਕਰ ਰਹੇ ਆਪਾਂ ਪਾਣੀ ਦੀ ਵੀ ਉਹ ਆਮ ਲੋਕਾਂ ਦੇ ਉੱਤੇ ਕਿੰਨਾ ਅਸਰ ਪਊਗਾ, ਉਹਨਾਂ ਦਾ ਕਿੰਨਾ ਨੁਕਸਾਨ ਹੋਊਗਾ ਜੇਕਰ ਆਪਾਂ ਪਾਣੀ ਬੰਦ ਕਰਦੇ ਹਾਂ। ਬਾਕੀ ਐਵੇਂ ਪਾਣੀ ਨਹੀਂ ਬੰਦ ਹੋ ਸਕਦਾ। ਉੱਨੀ ਸੌ ਸੱਠ ਦਾ ਇਹ ਜਿਹੜਾ ਸਮਝੌਤਾ ਹੋਇਆ ਸੀ, ਨਹਿਰੂ ਜੀ ਨੇ ਸਮਝੌਤਾ ਕੀਤਾ ਸੀਗਾ, ਤੇ ਇਹਦੀਆਂ ਬੜੀਆਂ ਕੰਡੀਸ਼ਨਾਂ ਜਿਹੜੀਆਂ ਕਰਨੀਆਂ ਪੈਣੀਆਂ ਫੋਲੋ, ਫੇਰ ਇਹ ਜਿਹੜਾ ਪਾਣੀ ਬੰਦ ਹੋਣਾ। ਪਰ ਮੰਨ ਲਓ ਜੇਕਰ ਅਸੀਂ ਕਹਿੰਦੇ ਵੀ ਅਸੀਂ ਪਾਣੀ ਬੰਦ ਕਰ ਦਿੰਦੇ ਹਾਂ, ਜਦ ਕਿ ਉਹ ਪਾਣੀ ਸਾਡਾ ਵੀ ਨਹੀਂ ਹੈ ਨਾ। ਦੇਖੋ ਪਿੱਛੋਂ ਜਿਵੇਂ ਆਪਾਂ ਕਹਿੰਦੇ ਹਾਂ ਸਾਡਾ ਪਾਣੀ ਸਾਡਾ ਪਾਣੀ, ਹਿਮਾਚਲ ਚੋਂ ਪਿੱਛੋਂ ਆ ਰਿਹਾ ਪਾਣੀ, ਤੇ ਫੇਰ ਹੀ ਇਹ ਦਰਿਆਵਾਂ ਨਦੀਆਂ ਦੇ ਵਿੱਚ ਪਾਣੀ ਪੈਂਦਾ ਨਾ। ਪਾਣੀ ਕਿਸੇ ਦਾ ਨਹੀਂ, ਉਹ ਪਰਮਾਤਮਾ ਦਾ ਪਾਣੀ ਆ, ਐਵੇਂ ਮੱਲਾਂ ਨਾ ਮਾਰ ਕੇ ਵਿਆਹ ਕਰੋ। ਪਰ ਗੱਲ ਇਹ ਹੈਗੀ ਆ ਵੀ ਤੁਸੀਂ ਇੱਕ ਹੋਰ ਕਿਸੇ ਦੀ ਸਜ਼ਾ ਦੂਸਰੇ ਬੰਦੇ ਨੂੰ ਕਿਵੇਂ ਦੇ ਸਕਦੇ ਹੋ? ਸਜ਼ਾ ਦੇਣੀ ਆ ਜੇਕਰ ਹਾਂ, ਪੂਰੀ ਸਰਕਾਰ Pakistan ਦੀ, ਕਸ਼ਮੀਰ ਦੀ ਚਾਹੇ ਇੰਡੀਆ ਦੀ ਮਿਲ ਕੇ ਕੀ ਨਹੀਂ ਕਰ ਸਕਦੀ, ਸਾਰਾ ਕੁਝ ਕਰ ਸਕਦੀ ਆ। ਉਹ ਭੱਜ ਕਿਵੇਂ ਸਕਦੇ ਨੇ ਬੰਦੇ, ਐ ਪੱਤਾ ਪੱਤਾ ਛਾਣ ਦੇਣ। ਹਾਂ, ਉੱਥੋਂ ਉਹ ਆਤੰਕਵਾਦੀ ਤੇ ਫੜੇ ਨਹੀਂ ਗਏ ਤੇ ਇਹਨਾਂ ਨੇ ਇਹ ਬਾਰਡਰ ਬੰਦ ਕਰ ਦਿੱਤੇ ਨੇ। ਤੇ ਚਾਹੇ ਤੁਸੀਂ ਵੀ ਉਹ ਇਹ ਤਾਂ ਹੋ ਗਿਆ ਨਾ ਡਰ ਕੇ, ਜਿਵੇਂ ਕਹਿੰਦੇ ਹੁੰਦੇ ਬਾਹਰ ਲੜਾਈ ਹੋ ਰਹੀ, ਬੂਹੇ ਬੰਦ ਕਰਕੇ ਅੰਦਰ ਬਹਿ ਜਾਓ। ਨਹੀਂ, ਉਹਨਾਂ ਨੂੰ ਫੜ ਕੇ ਉੱਥੇ ਹੀ ਜਿਹੜੀ ਜਗ੍ਹਾ ਤੇ ਉਹਨਾਂ ਨੂੰ ਗੋਲੀਆਂ ਮਾਰੀਆਂ ਨਾ, ਉੱਥੇ ਹੀ ਉਹਨਾਂ ਨੂੰ ਗੋਲੀਆਂ ਮਾਰੋ, ਫਿਰ ਤਾਂ ਮੰਨਿਆ ਜਾਵੇ ਵੀ ਹਾਂ ਸਰਕਾਰ ਨੇ ਇਹ ਕੰਮ ਕੀਤਾ।
ਬਾਕੀ ਆਪਣੀ ਸਰਕਾਰ ਚਾਹਵੇ ਤੇ ਸਾਰਾ ਕੁਝ ਕਰ ਸਕਦੀ ਹੈ, ਕਿਉਂਕਿ ਜਿੰਨੀ Pakistan ਦੀ ਜਨਸੰਖਿਆ ਓਨੀ ਤੇ ਆਪਣੀ ਜਿਹੜੀ ਆਰਮੀ, ਓਨੀ ਤੇ ਆਪਣੀ ਫੌਜ ਹੀ ਹੈ, ਤੇ ਸਾਰੇ ਕੰਮ ਹੋ ਸਕਦਾ ਵਾ, ਉਥੋਂ ਕਰ ਲੈਣਾ ਚਾਹੀਦਾ ਵਾ। ਬਾਕੀ ਕਈ ਲੋਕ ਕਹਿੰਦੇ ਨਾ Pakistan 'ਚ ਕਿਉਂ ਆ ਰਿਹਾ ਜੇ, ਜਿੱਥੇ ਦੇਖੋ ਥੋੜੀ ਬਹੁਤੀ ਗੱਲਬਾਤ ਹੁੰਦੀ ਹੈ, Pakistan ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਸਾਡੇ ਤੇ ਗੱਲ ਤਾਂ ਹੀ ਆਉਂਦੀ ਹੈ ਜੇ ਇੱਧਰਲੀ ਸਾਈਡ ਤੋਂ ਹੀ, ਹੋਰ ਕਿਸੇ ਸੀਮਾ ਵੱਲੋਂ ਕਿਉਂ ਨਹੀਂ ਹੋ ਰਿਹਾ ਕੁਝ, ਇਸੇ ਸੀਮਾ ਵੱਲੋਂ ਹੀ ਕਿਉਂ ਹਰ ਵਾਰੀ ਹਰਕਤ ਹੁੰਦੀ ਆ? ਜੇਕਰ ਇਹ ਪਾਕਿਸਤਾਨੀ ਵੀ ਕਰਾ ਰਹੇ ਨੇ, Pakistan ਸਰਕਾਰ ਵੀ ਕਰਵਾ ਰਹੀ ਆ, ਉਹਨਾਂ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ ਵਾ ਵੀ ਕਿਸੇ ਦੇ ਮਾਵਾਂ ਦੇ ਪੁੱਤ ਆਪਾਂ ਕਾਹਤੋਂ ਮਰਵਾ ਰਹੇ ਆ, ਚਾਹੇ ਉਹ ਫੌਜ ਦੇ ਮਰਦੇ ਨੇ, ਚਾਹੇ ਆਮ ਇਨਸਾਨ ਮਰਦਾ ਹੈ, ਚਾਹੇ ਅੱਤਵਾਦੀ ਮਰਦੇ, ਉਹ ਵੀ ਤਾਂ ਕਿਸੇ ਮਾਂ ਦੇ ਪੁੱਤ ਹੀ ਨੇ। ਉਹਨਾਂ ਨੂੰ ਫੜ ਕੇ ਠੱਲ ਪਾਈ ਜਾਵੇ। ਉਹਨਾਂ ਦੇ ਵੀ ਮਾਈਂਡ ਜਿਹੜੇ ਐ ਵਾਸ਼ ਕੀਤੇ ਹੁੰਦੇ ਉਹਨਾਂ ਨੇ, ਉਹਨਾਂ ਨੂੰ ਨਹੀਂ ਸਮਝ ਲੱਗਦੀ ਵੀ ਅਸੀਂ ਕੀ ਕਰ ਰਹੇ ਹਾਂ। ਅੱਲਾਹ ਪਾਕ ਦੇ ਕੋਲ ਜਾਣਾ ਨੇ ਬਸ ਉਹਨਾਂ ਨੇ, ਅੱਲਾਹ ਪਾਕ ਅੱਲਾਹ ਪਾਕ ਦੇ ਕੋਲ ਜਾਣਾ ਤੇ ਧਰਤੀ ਤੇ ਆਉਣ ਦੀ ਲੋੜ ਵੀ ਕੀ ਸੀ? ਏਦਾਂ ਕਿਸੇ ਨੂੰ ਮਾਰ ਕੇ ਤੇ ਫਿਰ ਤੁਸੀਂ ਅੱਲਾਹ ਪਾਕ ਦੇ ਕੋਲ ਜਾਣਾ। ਮੈਂ ਕਹਿੰਦੀ ਉਹ ਅੱਲਾਹ ਪਾਕ ਉਹਨਾਂ ਨੂੰ ਕਿਵੇਂ ਰੱਖ ਲੂਗਾ ਵੀ ਤੁਸੀਂ ਇੰਨੀਆਂ ਜਾਨਾਂ ਲੈ ਕੇ ਆਏ ਹੋ ਤੇ ਤੁਹਾਨੂੰ ਆਓ ਮੈਂ ਗਤੀ ਦੇ ਦਿੰਨਾ। ਤੇ ਅੱਲਾਹ ਪਾਕ ਕਹੂਗਾ ਵੀ ਇੰਨੀਆਂ ਇੰਨੀਆਂ ਲਾਸ਼ਾਂ ਤੂੰ ਉੱਥੇ ਵਿਛਾ ਕੇ ਆਇਆ ਧਰਤੀ ਦੇ ਉੱਤੇ, ਤੇ ਆ ਤੈਨੂੰ ਮੈਂ ਜੰਨਤ ਦੇ ਦਿੰਨਾ। ਏਦਾਂ ਜੰਨਤ ਨਹੀਂ ਮਿਲਦੀ। ਜਿਹੜੇ ਕਿਤੇ ਅੱਤਵਾਦੀ ਉਹਨਾਂ ਤੱਕ ਵੀ ਇੰਨੀ ਕੁ ਮੇਰੀ ਗੱਲ ਪਹੁੰਚ ਜੇ ਨਾ ਤੇ ਚੰਗੀ ਗੱਲ ਆ ਕਿ ਏਦਾਂ ਜੰਨਤ ਨਹੀਂ ਜੇ ਮਿਲਦੀ। ਅੱਲਾਹ ਪਾਕ ਏਦਾਂ ਖੁਸ਼ ਨਹੀਂ ਹੁੰਦਾ ਕਿ ਤੁਸੀਂ ਆਮ ਇਨਸਾਨ ਨੂੰ ਮਾਰ ਰਹੇ ਹੋ। ਕਿਤੇ ਕੋਈ ਮੱਛਰ ਕੀੜੀ ਕੋਈ ਕੀੜਾ ਮਰ ਜੇ ਨਾ, ਉਹਦੇ ਵੱਲ ਵੀ ਵੇਖੀਦਾ ਹੁੰਦਾ ਵੀ ਹਾਏ ਇਹ ਸਾਡੇ ਕੋਲ ਕਿੱਡਾ ਵੱਡਾ ਗੁਨਾਹ ਹੋ ਗਿਆ, ਤੇ ਉਹਨਾਂ ਆਰਾਮ ਨਾਲ ਹੀ ਕੀੜਿਆਂ ਵਾਂਗੂ ਉੱਥੇ ਲਾਸ਼ਾਂ ਵਿਛਾਈਆਂ ਪਈਆਂ ਨੇ। ਉਹਨਾਂ ਨੂੰ ਜੰਨਤ ਕਿੱਥੇ ਮਿਲ ਜੂ? ਨਹੀਂ ਮਿਲ ਸਕਦੀ ਉਹਨਾਂ ਨੂੰ ਜੰਨਤ। ਉਹਨਾਂ ਨੇ ਆਪਦੀ ਵੀ ਜ਼ਿੰਦਗੀ ਖਰਾਬ, ਆਪਣੇ ਘਰਦਿਆਂ ਦੀ ਵੀ ਜ਼ਿੰਦਗੀ ਖਰਾਬ ਤੇ ਲੋਕਾਂ ਦੀ ਵੀ ਜ਼ਿੰਦਗੀ ਖਰਾਬ। ਉਹ ਇਹੋ ਜਿਹੇ ਇਨਸਾਨ ਹੁੰਦੇ ਨੇ। ਬਾਕੀ ਜੰਨਤ ਜੰਨਤ ਕਿਸੇ ਨੂੰ ਨਹੀਂ ਜੇ ਮਿਲਦੀ, ਇੱਥੇ ਦੁਨੀਆ ਤੇ ਹੀ ਸਾਰਾ ਕੁਛ ਹੈ। ਜੇਕਰ ਤੁਸੀਂ ਚੰਗੇ ਕਰਮ ਕੀਤੇ ਉਹਦਾ ਚੰਗਾ ਫਲ ਵੀ ਤੁਹਾਨੂੰ ਇਸੇ ਦੁਨੀਆ ਤੇ ਮਿਲੂਗਾ। ਜੇਕਰ ਤੁਸੀਂ ਮਾੜਾ ਕੀਤਾ ਤੇ ਮਾੜਾ ਵੀ ਇੱਥੋਂ ਮਿਲੂਗਾ। ਤੁਹਾਡੀ ਮਜ਼ਹਬ ਹੀ ਤੁਹਾਨੂੰ, ਤੁਹਾਡਾ ਧਰਮ ਹੀ ਤੁਹਾਨੂੰ ਉਹ ਜਿਹੜੀ ਸਜ਼ਾ ਦਊਗਾ, ਉਹ ਜਿਹੜਾ ਸਾਰਾ ਕੁਝ ਭੁਗਤ ਕੇ ਜਾਣਾ ਹੁੰਦਾ। ਕਈ ਲੋਕ ਕਹਿੰਦੇ ਨੇ ਦੇਖੀ ਕੀ ਬਣਿਆ ਫਿਰਦਾ, ਇਹ ਐਂ ਕਰਦਾ ਸੀ, ਇਹ ਰਿਸ਼ਵਤਾਂ ਲੈਂਦਾ ਸੀ। ਅਗਰ ਜਿਹੜੇ ਰਿਸ਼ਵਤ ਲੈਂਦੇ ਨੇ ਉਹ ਤੁਸੀਂ ਦੇਖੋ ਵੀ ਜਿੰਨੇ ਪੈਸੇ ਰਿਸ਼ਵਤ ਦੇ ਇੱਥੇ ਲਏ ਆ, ਉਹ ਤੋਂ ਦਸ ਗੁਣਾ ਵੱਧ ਤੁਹਾਨੂੰ ਦੇ ਕੇ ਫਿਰ ਉੱਤੇ ਉਹਨਾਂ ਨੇ ਸਾਫ਼ ਸੁਥਰਾ ਕਰਕੇ ਰੱਬ ਨੇ ਲੈ ਕੇ ਜਾਣਾ ਵਾ। ਉੱਤੇ ਕੋਈ ਜੰਨਤ ਨਹੀਂ, ਜੰਨਤ ਇੱਥੇ ਹੀ ਆ। ਜੇ ਕਿਸੇ ਨੂੰ ਖੁਸ਼ ਰੱਖੋ, ਆਪ ਖੁਸ਼ ਰਹੋ, ਕਿਸੇ ਨੂੰ ਜੀਣ ਦਿਓ, ਆਪ ਜੀਓ, ਸਾਰਾ ਕੁਝ ਇੱਥੇ ਹੀ ਜੰਨਤ ਬਣ ਜਾਊਗਾ। ਹੁਣ ਲੋਕ ਉੱਥੇ ਕਸ਼ਮੀਰ ਵੱਲ ਘੁੰਮਣ ਜਾਂਦੇ ਨੇ, ਲਓ ਜੀ ਉੱਥੇ ਮਿੰਨੀ ਸਵਿਟਜ਼ਰਲੈਂਡ ਆ, ਕਿਉਂਕਿ ਉੱਥੇ ਸਾਫ਼ ਸਫਾਈ ਆ, ਵਧੀਆ ਸ਼ਾਂਤੀ ਆ, ਤੇ ਉਧਰ ਤੇ ਐ ਵਧੀਆ ਸਾਰਾ ਕੁਝ ਹੋ ਸਕਦਾ। ਆਪਣੇ ਭਾਰਤ 'ਚ ਵੀ, ਪੰਜਾਬ 'ਚ ਵੀ ਹੋ ਸਕਦਾ, ਜੇਕਰ ਆਪਾਂ ਸਾਫ਼ ਸਫਾਈ ਰਹਿੰਦੀ ਆਪੇ ਕਰਦੇ। ਕੋਲਡ ਡਰਿੰਕ ਪੀਤਾ, ਬੋਤਲ ਬਾਹਰ ਸੁੱਟੀ, ਆਹ ਗੰਦਗੀ ਉੱਥੇ ਸੁੱਟੀ, ਉਹਨੂੰ ਸਾਫ਼ ਰੱਖੋ ਤੇ ਉਹੀ ਉੱਥੇ ਘੁੰਮਣ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ। ਇਹਨੂੰ ਵੀ ਤੁਸੀਂ ਸਵਿਟਜ਼ਰਲੈਂਡ ਬਣਾ ਸਕਦੇ ਜੇ। ਆਪਾਂ ਉਹ ਚੀਜ਼ਾਂ ਤੇ ਜਾਂਦੇ ਆ ਵੀ ਜਿੱਥੇ ਮੁੜ ਕੇ ਆਪਦੀ ਜਾਨ ਵੀ ਗਵਾ ਕੇ ਆਉਂਦੇ ਆ। ਕਈ ਚੀਜ਼ਾਂ ਦੇ ਵਿੱਚ ਮਾਇਨੇ ਰੱਖਦੀਆਂ। ਜੇ ਤੁਸੀਂ ਆਪਦਾ ਆਲਾ ਦੁਆਲਾ ਹੀ ਸਾਫ਼ ਰੱਖੋ ਨਾ, ਤੁਹਾਨੂੰ ਕਿਤੇ ਵੀ ਘੁੰਮਣ ਜਾਣ ਦੀ ਜ਼ਰੂਰਤ ਨਹੀਂ ਹੈਗੀ। ਹਾਂ, ਜੇ ਤੁਸੀਂ ਘੁੰਮਣ ਜਾ ਰਹੇ ਹੋ ਫਿਰ ਅਲਰਟ ਹੋ ਕੇ ਜਾਇਆ ਕਰੋ, ਕਿਸੇ ਕੋ ਆਪਣੀ ਜਾਣਕਾਰੀ ਨਾ ਦਿਆ ਕਰੋ, ਨਾ ਪੁੱਛਿਆ ਕਰੋ, ਨਾ ਲਿਆ ਕਰੋ, ਤੇ ਉਹੋ ਜਿਹੇ ਏਰੀਆ 'ਚ ਜਾਓ ਜਿੱਥੇ ਸੁਰੱਖਿਅਤ ਆ ਪੂਰਾ, ਤੁਹਾਨੂੰ ਪੂਰਾ ਐ ਮਨ ਵੱਲੋਂ ਸ਼ਾਂਤੀ ਹੋਵੇ ਵੀ ਹਾਂ ਅਸੀਂ ਇੱਥੇ ਆਪਣੇ ਬੱਚੇ ਲੈ ਕੇ ਜਾ ਸਕਦੇ ਹਾਂ। ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਕਈ ਕੁਛ ਉੱਥੇ ਹੋ ਗਿਆ।
ਸੋ ਇਸ ਕਰਕੇ ਇਹੋ ਜਿਹੇ ਏਰੀਏ 'ਚ ਨਾ ਘੁੰਮਣ ਜਾਇਆ ਕਰੋ ਜਿੱਥੇ ਤੁਹਾਡੀ ਜਾਨ ਨੂੰ ਖਤਰਾ ਹੋਵੇ। ਇਹ ਸਾਰਾ ਜੰਨਤ ਬਣ ਸਕਦਾ ਆਪਣਾ ਏਰੀਆ ਜਿੱਥੇ ਤੁਸੀਂ ਰਹਿ ਰਹੇ ਹੋ, ਉਹ ਵੀ ਬਣ ਸਕਦਾ, ਆਪਣਾ ਭਾਰਤ ਵੀ ਸਾਰਾ, ਇੰਡੀਆ, ਪੰਜਾਬ, ਸਾਰਾ ਕੁਝ ਜੰਨਤ ਬਣ ਸਕਦਾ। ਜਿਵੇਂ ਆਪਾਂ ਲੋਕ ਕਰਦੇ ਆਂ ਵੀ ਗੁਰਦੁਆਰਾ ਸਾਹਿਬ ਜਾਂਦੇ ਆ, ਚਾਹੇ ਮੰਨ ਲਓ ਡੇਰਿਆਂ 'ਚ ਜਾਂਦੇ ਆ, ਰਾਧਾ ਸੁਆਮੀ ਜਿਵੇਂ ਡੇਰੇ ਹੋ ਗਏ, ਚਾਹੇ ਹੋਰ ਕਈ ਡੇਰੇ ਆ, ਆਪਾਂ ਕਰਦੇ ਨਾ ਉੱਥੇ ਕੁਝ ਵੀ ਨਹੀਂ ਸੁੱਟਣਾ ਅਸੀਂ। ਉੱਥੇ ਜੇ ਕੁਝ ਪਿਆ ਵੀ ਹੋਊਗਾ ਨਾ, ਉਹ ਆਪਾਂ ਚੁੱਕ ਕੇ ਲਿਆ ਕੇ ਨਾ ਆਪਣੀ ਜੇਬ ਦੇ ਵਿੱਚ ਪਾ ਲੈਂਦੇ ਆ ਵੀ ਅਸੀਂ ਬਾਹਰ ਜਾ ਕੇ ਸੁੱਟਾਂਗੇ। ਚਾਹੇ ਫੋਨ ਅਸੀਂ ਸੁਣਦੇ ਆ ਤੇ ਉੱਥੇ ਝੂਠ ਨਹੀਂ ਬੋਲਦੇ ਅਸੀਂ। ਇਹੀ ਸਾਰਾ ਕੁਝ ਆਪਾਂ ਜੇ ਆਪਣੇ ਘਰਾਂ ਦੇ ਵਿੱਚ ਕਰੀਏ, ਇਹੀ ਸਾਫ਼ ਸਫਾਈ ਜੇ ਆਪਣੇ ਘਰਾਂ ਦੇ ਵਿੱਚ ਕਰੀਏ, ਸੱਚ ਬੋਲੀਏ, ਤੇ ਇੱਥੇ ਹੀ ਸਾਰਾ ਕੁਝ ਜੰਨਤ ਆ। ਆਪਣਾ ਇਨਵਾਇਰਮੈਂਟ ਜਿਹੜਾ ਪੂਰਾ ਐ ਸਾਫ਼ ਹੋ ਸਕਦਾ ਵਾ ਤੇ ਇੱਧਰ ਵੀ ਜੰਨਤ ਬਣ ਸਕਦੀ ਆ। ਤੇ ਘਰ ਹੀ ਤੁਹਾਡੇ ਗੁਰਦੁਆਰਾ, ਕਿਤੇ ਮਸਜਿਦ, ਕਿਤੇ ਮੰਦਿਰ, ਕਿਤੇ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਤੁਸੀਂ ਆਪਣੇ ਘਰ ਨੂੰ ਹੀ ਸਵਰਗ ਬਣਾ ਲਓ, ਆਪਣੇ ਘਰ ਨੂੰ ਹੀ ਗੁਰਦੁਆਰਾ ਬਣਾ ਲਓ, ਤੇ ਘਰੇ ਹੀ ਸਾਰਾ ਕੁਝ ਆ। ਘਰੇ ਤੇ ਅਸੀਂ ਇੰਨੇ ਇੰਨੇ ਝੂਠ ਬੋਲਦੇ ਆ, ਲੜਾਈਆਂ ਝਗੜਾ ਕਰਦੇ ਆ, ਉੱਥੇ ਜਾ ਕੇ ਅਸੀਂ ਨਾ ਪੈਰਾਂ ਦੇ ਵਿੱਚੋਂ ਜੁੱਤੀਆਂ ਲਵਾ ਲਵਾ ਕੇ ਫਿਰ ਪਾਲਿਸ਼ ਕਰਾਂਗੇ, ਜੂਠੇ ਭਾਂਡੇ ਫੜ ਫੜ ਕੇ ਫਿਰ ਮਾਂਜਾਂਗੇ। ਚਲੋ ਰੱਬ ਮੈਨੂੰ ਮਾਫ ਕਰੇ, ਮੈਂ ਤਾਂ ਕਰਨਾ ਨਹੀਂ ਇਹ ਸਾਰਾ ਕੁਝ, ਪਰ ਫਿਰ ਵੀ ਮੈਂ ਕਹਿੰਦੀ ਨਹੀਂ ਵੀ ਇਹ ਵਿਖਾਵਾ ਕਿਉਂ? ਜੇ ਤੁਹਾਡਾ ਅੰਦਰ ਆ ਸਾਫ਼ ਆ, ਸ਼ੁੱਧ ਆ, ਤੇ ਫਿਰ ਤੁਸੀਂ ਥੋੜਾ ਜਿਹਾ ਨਰਮਾਈ ਨਾਲ ਰਿਹਾ ਕਰੋ। ਆਮ ਲੰਗਰਾਂ 'ਚ ਜਾਈਏ ਨਾ, ਐ ਭੱਜ ਭੱਜ ਕੇ ਜੂਠੇ ਭਾਂਡੇ ਫੜਨਗੇ ਤੇ ਜੇ ਉੱਥੇ ਕਿਸੇ ਦਾ ਮੋਢਾ ਵੱਜ ਜੇ ਤੇ ਉੱਥੇ ਲੜਨ ਬਹਿ ਜਾਣਗੇ। ਦੇਖੋ ਉਹ ਵੀ ਤੇ ਦੇਖੋ ਤੁਸੀਂ ਨਿਮਰਤਾ ਉੱਥੇ ਰੱਖ ਹੀ ਸਕਦੇ ਹੋ। ਐਂ ਕਹਿਣਗੇ ਵੀ ਅੱਜ ਗੁਰਦੁਆਰਾ ਜੇ ਲੰਗਰ 'ਚ ਜਿਹੜਾ ਕੋਈ ਸੇਵਾ ਕਰਦਾ ਹੁੰਦਾ ਨਾ, ਉਹ ਐਂ ਕਹਿਣਗੇ ਵੀ ਅੱਜ ਮੇਰਾ ਹੀ ਗੁਰਦੁਆਰਾ, ਕਿਸੇ ਹੋਰ ਦੂਜੇ ਬੰਦੇ ਨੂੰ ਤਾਂ ਖੰਘਣ ਨਹੀਂ ਦੇਣਾ, ਖਾਸ ਕਰਕੇ ਜਿਹਦੀ ਕਟਿੰਗ ਹੋਈ ਹੋਵੇ ਉਹਨੂੰ ਤਾਂ ਕਿਤੇ ਖੰਘਣ ਹੀ ਨਹੀਂ ਦਿੰਦੇ ਉੱਥੇ, ਫੋਨ ਨਹੀਂ ਸੁਣਨਾ, ਆਹ ਨਹੀਂ ਕਰਨਾ, ਇਹ ਨਹੀਂ ਕਰਨਾ ਉਹ। ਦੇਖੋ ਸਾਰੇ ਹੀ ਰਿਸਪੈਕਟ ਕਰਦੇ ਹੁੰਦੇ ਨੇ ਰੱਬ ਦੀ, ਸਾਰੇ ਹੀ ਆਪੋ ਆਪਣੇ ਧਰਮਾਂ ਨੂੰ ਮੰਨਦੇ ਹੁੰਦੇ ਨੇ ਤੇ ਮੈਂ ਵੀ ਮੰਨਦੀ ਆਪਣੇ ਧਰਮ ਨੂੰ, ਪਰ ਮੈਂ ਕਹਿੰਦੀ ਵਿਖਾਵਾ ਨਾ ਕਰੋ ਤੁਸੀਂ। ਜਿਵੇਂ ਵਿਖਾਵਾ ਕਰਦੇ ਨੇ, ਉੱਥੇ ਭਾਂਡੇ ਚੱਕਦੇ ਹੋ, ਘਰੇ ਵੀ ਚੱਕ ਲਓ। ਘਰੇ ਪਾਣੀ ਦਾ ਗਲਾਸ ਵੀ ਨਹੀਂ ਚੱਕ ਕੇ ਫੜਦੇ, ਫੜ ਕੇ ਪੀਂਦੇ, ਤੇ ਉੱਥੇ ਬਾਹਰ ਜਿਵੇਂ ਆਪਾਂ ਜਾਂਦੇ ਆ ਵੀ ਪਹਿਲਾਂ ਬੜੀਆਂ ਨਾ ਵੀਡੀਓ ਵੀ ਬਣੀਆਂ ਜਾਂ ਹਾਸਿਆਂ ਵਾਲੀਆਂ ਵੀ ਮਾਂ ਨੂੰ ਘਰੇ ਪਾਣੀ ਦਾ ਗਲਾਸ ਨਹੀਂ ਦਿੱਤਾ, ਛਬੀਲ 'ਚ ਜਾ ਕੇ ਭਰ ਭਰ ਗਲਾਸ ਆਪਾਂ ਲੋਕਾਂ ਨੂੰ ਪਾਣੀ ਪਿਆ ਰਹੇ ਆ। ਹੁਣ ਸਾਰਿਆਂ ਦੀ ਜ਼ਿੰਦਗੀ ਜਿਹੜੀ ਉਹ ਫੋਨ ਤੇ ਹੀ ਡਿਪੈਂਡ ਆ। ਤੇ ਚਲੋ ਗੁਰਦੁਆਰਾ ਸਾਹਿਬ 'ਚ ਏਡਾ ਤਾਂ ਕੋਈ ਪਾਗਲ ਨਹੀਂ ਹੁੰਦਾ ਕਿ ਜਿਹੜਾ ਐਵੇਂ ਫੋਨ ਚੱਕੀ ਜਾਊਗਾ। ਜੇਕਰ ਕਿਸੇ ਦਾ ਫੋਨ ਆਇਆ ਵੀ ਆ, ਲੰਗਰ 'ਚ ਵੀ ਆਇਆ, ਉਹਨੂੰ ਕਹੋ ਭਾਈ ਸਿੰਘ ਤੂੰ ਨਾ ਬਾਹਰ ਜਾ ਕੇ ਹੌਲੀ ਜਿਹੀ ਗੱਲ ਕਰ ਲਾ, ਫੋਨ ਬੰਦ ਕਰ ਲਓ ਜੀ, ਫੋਨ ਨਹੀਂ ਲਾਓ ਜੀ। ਇਹ ਦੇਖੋ ਕਿਸੇ ਵੇਲੇ ਐਮਰਜੈਂਸੀ ਵੀ ਹੋ ਸਕਦੀ ਆ, ਕਿਸੇ ਦਾ ਕੋਈ ਬੱਚੇ ਦੀ ਕੋਈ ਪ੍ਰੋਬਲਮ ਹੋ ਸਕਦੀ ਆ, ਕਿਸੇ ਨੇ ਫੋਨ ਕੀਤਾ, ਉਹ ਆਮ ਹੀ ਤੁਸੀਂ ਦੇਖਿਆ ਹੋਊਗਾ ਵੀ ਬੰਦਾ ਬਹੁਤਾ ਤੇ ਫੋਨ ਕੱਟ ਹੀ ਦਿੰਦਾ ਹਨਾ। ਜਦੋਂ ਆਪਾਂ ਨੂੰ ਪਤਾ ਹੋਵੇ ਵੀ ਉਹਨਾਂ ਨੂੰ ਕੋਈ ਫੋਨ ਆ ਰਿਹਾ ਵਾ, ਚਾਹੇ ਜ਼ਰੂਰੀ ਨਹੀਂ ਹੈ ਚੱਕਣਾ, ਉਹ ਨਹੀਂ ਆਪਾਂ ਚੱਕਦੇ। ਜਦੋਂ ਕਿਤੇ ਹਾਂ ਪਤਾ ਵੀ ਇਹ ਜ਼ਰੂਰੀ ਹੈ, ਉਹ ਚੱਕਣਾ ਹੀ ਪੈਂਦਾ ਵਾ। ਤੇ ਤੁਸੀਂ ਵੀ ਥੋੜੀ ਜਿਹੀ ਇਸ ਚੀਜ਼ ਨੂੰ ਫੋਲੋ ਕਰੋ। ਮੈਂ ਗੁਰਦੁਆਰਾ ਸਾਹਿਬ ਦੇ ਨਾਂ ਨਹੀਂ ਲੈਂਦੀ, ਜਿੱਥੇ ਜਿੱਥੇ ਮੈਂ ਜਾ ਕੇ ਆਈ ਆ, ਜਿੱਥੇ ਜਿੱਥੇ ਪ੍ਰੋਬਲਮ ਆਈ ਆ, ਖਾਸ ਕਰਕੇ ਆਪਣਾ ਸਭ ਤੋਂ ਮੇਨ ਚੀਜ਼ ਜਿਹੜੀ ਸਿੱਖੀ ਦਾ ਧੁਰਾ ਹੈਗਾ ਦਰਬਾਰ ਸਾਹਿਬ, ਉਥੋਂ ਵੀ ਕਈ ਵਾਰੀ ਇਦਾਂ ਨਿਰਾਸ਼ ਹੋ ਕੇ ਆਉਣਾ ਪਿਆ ਵਾ, ਸਿਰਫ ਉਹਨਾਂ ਸੇਵਾਦਾਰਾਂ ਕਰਕੇ ਜਿਹੜੇ ਕਿ ਬੋਲਦੇ ਹੀ ਨਹੀਂ ਸਹੀ। ਸਾਰਾ ਦਿਨ ਉੱਥੇ ਗੁਰਬਾਣੀ ਸੁਣ ਸੁਣ ਕੇ ਪਾਣੀ ਤੋਂ ਜਲ ਜ਼ਰੂਰ ਬਣ ਜਾਊਗਾ, ਪਰ ਇਨਸਾਨ ਦੇ ਉੱਤੋਂ ਦੀ ਐ ਲੰਘ ਜਾਂਦਾ ਸਾਰਾ ਕੁਝ। ਜਿਹੜੇ ਸੇਵਾਦਾਰ ਨੇ ਉਹ ਉਹੀ ਪੱਥਰ ਦੇ ਪੱਥਰ ਹੀ ਰਹਿ ਜਾਂਦੇ ਨੇ ਤੇ ਉਹ ਐਂ ਹੀ ਬੋਲਦੇ ਨੇ। ਸਾਰਿਆਂ ਦੀ ਮੈਂ ਗੱਲ ਨਹੀਂ ਕਰਦੀ, ਜਿਹੜੇ ਕਰਦੇ ਨੇ ਉਹਨਾਂ ਦੀ ਗੱਲ ਕਰਦੀ ਹਾਂ ਵੀ ਤੁਸੀਂ ਥੋੜਾ ਜਿਹਾ ਪਿਆਰ ਨਾਲ, ਲਹਿਜ਼ੇ ਨਾਲ ਥੋੜਾ ਜਿਹਾ ਬੋਲੋ, ਤਾਂ ਕਿ ਤੁਹਾਡੇ ਅੰਦਰ ਵੀ ਨਰਮਾਈ ਹੋਵੇ, ਦਿਸੇ ਅਗਲੇ ਨੂੰ ਹਾਂ ਵੀ ਇਹ ਸੇਵਾਦਾਰ ਆ। ਤੇ ਜਦੋਂ ਤੁਸੀਂ ਨਰਮਾਈ ਦਿਖਾਓਗੇ ਨਾ, ਬਦੋ ਬਦੀ ਅਗਲੇ ਦੇ ਐਂ ਕਰਕੇ ਹੱਥ ਜੁੜ ਜਾਣੇ। ਹੁਣ ਆਮ ਉੱਥੇ ਇਨਸਾਨ ਨੂੰ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ, ਕਹਿ ਦਿੰਦੇ ਫੋਨ ਬੰਦ ਕਰ ਲਓ ਜੀ, ਵੀਡੀਓ ਨਹੀਂ ਬਣਨੀ ਜੀ, ਆਹ ਨਹੀਂ ਕਰਨਾ ਜੀ, ਉਹ ਨਹੀਂ ਕਰਨਾ। ਠੀਕ ਆ, ਮੰਨ ਲਿਆ, ਵੀਡੀਓ ਨਹੀਂ ਬਣਾਉਣੀ। ਪਹਿਲੀ ਗੱਲ ਇਹ ਆ ਵੀ ਉੱਥੇ ਕੋਈ ਗਲਤ ਕੰਮ ਹੋ ਰਿਹਾ, ਜੇਕਰ ਕੋਈ ਵੀਡੀਓ ਬਣਾ ਰਿਹਾ ਤੇ ਉਹ ਤੁਸੀਂ ਤੁਹਾਡਾ ਜਿਹੜਾ ਕਲਚਰ ਆ, ਤੁਹਾਡੀ ਕੋਈ ਸਿੱਖੀ ਆ ਜਾਂ ਕੁਝ ਵੀ ਤੁਹਾਡਾ, ਵੀ ਉਹ ਸਾਰੇ ਲੋਕਾਂ ਤੱਕ ਜਾਵੇ। ਇੱਕ ਉਹ ਆਪਣੀ ਯਾਦ ਬਣਾਊਗਾ, ਇੱਕ ਉਹ ਵੀ ਸਾਰਿਆਂ ਤੱਕ ਪਹੁੰਚਾਊਗਾ ਵੀ ਇਦਾਂ ਮੈਂ ਇੱਥੇ ਗਿਆ ਸੀ ਦਰਬਾਰ ਸਾਹਿਬ, ਆ ਸੀ, ਉਹ ਸੀ, ਉਹ ਸੀ, ਠੀਕ ਹੈ। ਤੇ ਜਿਨ੍ਹਾਂ ਨੇ ਗਲਤ ਕਰਨਾ ਨਾ, ਉਹਨਾਂ ਨੇ ਬਿਨਾਂ ਬਾਹਰੋਂ ਫੋਟੋਆਂ ਲੈ ਕੇ ਕਰਨਾ। ਹੁਣ ਕਈਆਂ ਨੇ ਤਾਂ ਸਵਾਲ ਕਰਨਾ ਕਿ ਬੀਬੀ ਜੀ ਕਈ ਲੋਕ ਉੱਥੇ ਗਲਤ ਵੀਡੀਓ ਬਣਾਉਂਦੇ ਆ, ਕਈ ਲੋਕ ਬੀਬੀ ਜੀ ਪਿੱਛੇ ਲਾ ਦਿੰਦੇ ਨੇ ਤੇ ਇਦਾਂ ਕਰਦੇ ਨੇ, ਉਹ ਬੇਅਦਬੀ ਕਰਦੇ ਨੇ, ਉਹ ਕਰ। ਜਿੰਨਾ ਬੇਅਦਬੀ ਕਰਨੀ ਹੈ ਨਾ, ਕਿੰਨੂੰ ਕਿੰਨੇ ਫੜ ਲਿਆ ਕਿਸੇ ਨੇ? ਗੁਰੂ ਗ੍ਰੰਥ ਸਾਹਿਬ ਦਾ ਜਿਵੇਂ ਕਈਆਂ ਨੇ ਬੇਅਦਬੀ ਕੀਤੀ ਆ, ਉਹ ਫੜੇ ਨੇ ਅਜੇ ਤੱਕ? ਜੋ ਕੁਝ ਸਰਕਾਰਾਂ ਕਰਾ ਰਹੀਆਂ ਹੋ ਰਿਹਾ। ਆਮ ਇਨਸਾਨ ਦੀ ਕੋਈ ਹਿੰਮਤ ਨਹੀਂ ਹੈਗੀ ਵੀ ਉਹ ਗੁਰਦੁਆਰਾ ਸਾਹਿਬ ਜਾ ਕੇ ਕੁਝ ਕਰ ਲੇ ਜਾਂ ਕੁਛ। ਇਹ ਸਾਰੀ ਮਿਲੀ ਭੁਗਤ ਹੁੰਦੀ ਆ ਸਰਕਾਰਾਂ ਦੀ। ਸੋ ਇਸ ਕਰਕੇ ਆਮ ਇਨਸਾਨ ਨੂੰ ਤੰਗ ਨਾ ਕਰਿਆ ਕਰੋ। ਅੱਛਾ, ਇਹ ਤਾਂ ਤੁਸੀਂ ਕਹਿੰਦੇ ਹੋ ਵੀ ਹਾਂ ਸਾਡੀ ਬੇਅਦਬੀ ਨਾ ਹੋਵੇ ਜੀ, ਅਸੀਂ ਇੱਥੇ ਵੀਡੀਓ ਨਹੀਂ ਬਣਨ ਦੇਣੀ, ਤੇ ਜਦੋਂ ਕੋਈ ਉੱਥੇ ਕਲਾਕਾਰ, ਕੋਈ ਐਕਟਰ, ਕੋਈ ਮੰਤਰੀ ਪਹੁੰਚ ਜਾਂਦਾ, ਫਿਰ ਦੱਸੋ ਕਿੱਥੇ ਜਾਂਦੀ ਹੈ ਉਹ ਸੇਫਟੀ? ਫਿਰ ਕਿੱਥੇ ਜਾਂਦੀ ਆ? ਫਿਰ ਤਾਂ ਸਾਰੀਆਂ ਵੀਡੀਓ ਬਣਾਈਆਂ ਜਾਂਦੀਆਂ, ਖਾਸ ਕਰਕੇ ਉਹਨਾਂ ਤੇ ਐ ਕੈਮਰਾ ਰੱਖਿਆ ਜਾਂਦਾ ਕਿ ਅੱਜ ਫਲਾਨਾ ਸਿੰਘ ਆਇਆ ਇੱਥੇ ਗੁਰਦੁਆਰੇ ਮੱਥਾ ਟੇਕਣ। ਉਦੋਂ ਸੇਫਟੀ ਕਿੱਥੇ ਜਾਂਦੀ ਹੈ? ਉਦੋਂ ਤਾਂ ਜਿਹੜਾ ਰਾਗੀਆਂ ਦੇ ਉੱਤੇ ਕੈਮਰਾ ਲੱਗਾ ਹੁੰਦਾ ਨਾ ਪੱਕਾ, ਉਹ ਵੀ ਚੱਕ ਕੇ ਸਿੱਧਾ ਉਹਦੇ ਤੇ ਲਾ ਦਿੱਤਾ ਜਾਂਦਾ ਵਾ, ਚਾਰੇ ਪਾਸੇ ਉਹਨੂੰ ਹੀ ਕੈਪਚਰ ਕੀਤਾ ਜਾਂਦਾ ਹੁੰਦਾ ਵੀ ਹਾਂ ਵੀ ਇਹ ਬੰਦਾ ਆਇਆ ਵਾ, ਚਾਹੇ ਸੁਨੀਲ ਸ਼ੈਟੀ ਆਇਆ ਵਾ, ਚਾਹੇ ਸਨੀ ਦਿਓਲ ਆਇਆ ਵਾ। ਜਿਵੇਂ ਆ ਪਿੱਛੇ ਜਿਹੇ ਵੀਡੀਓ ਚੱਲਣ ਦੀ, ਗੁੱਗੂ ਗਿੱਲ ਉੱਥੇ ਗਿਆ ਤੇ ਉਹਦੀ ਐ ਵੀਡੀਓ ਬਣਾਈ, ਉਦੋਂ ਸੇਫਟੀ ਕਿੱਥੇ ਗਈ ਹੁੰਦੀ ਹੈ? ਆਮ ਇਨਸਾਨ ਨੂੰ ਤੁਸੀਂ ਮਨਾ ਕਰਦੇ ਹੋ। ਮੈਂ ਕਹਿੰਦੀ ਕੋਈ ਜਾਨੋਂ ਧੱਕਾ ਹੀ ਹੋਊਗਾ ਵੀ ਜਿਹੜਾ ਉੱਥੋਂ ਦੀ ਵੀਡੀਓ ਬਣਾ ਕੇ ਤੇ ਉਹਦਾ ਗਲਤ ਜਿਹੜਾ ਵਾ ਉਹ ਵਰਤੋਂ ਕਰੂਗਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਕਿਸੇ ਨੂੰ ਬਦਲ ਤਾਂ ਨਹੀਂ ਸਕਦੀ ਹੈਗੀ। ਇਹ ਥੋੜੀ ਜਿਹੀ ਆਪਦੀ ਭੜਾਸ ਸੀ ਜਿਹੜੀ ਮੈਂ ਕੱਢਤੀ ਇਹਨਾਂ ਰਾਹੀਂ। ਮੈਂ ਇਸ ਕਰਕੇ ਕਹਿ ਰਹੀ ਹਾਂ ਵੀ ਹਰ ਇੱਕ ਨੂੰ ਇੱਕੇ ਰੱਸੇ ਨਾ ਬੰਨਿਆ ਕਰੋ, ਜਿਹਦੀ ਗਲਤੀ ਆ ਉਹਨੂੰ ਫੜ ਕੇ ਸਜ਼ਾ ਦਿਓ। ਆਮ ਇਨਸਾਨ ਨੂੰ ਕਿਉਂ, ਸਾਰੇ ਕਸ਼ਮੀਰੀਆਂ ਨੂੰ ਕਿਉਂ? ਸਾਰੇ ਕਸ਼ਮੀਰ ਆਪਣੇ ਵਰਗੇ ਨੇ, ਸਾਰੇ Pakistan ਵਾਲੇ ਵੀ ਆਪਣੇ ਵਰਗੇ ਨੇ। ਜਿਹੜੀਆਂ ਮਾਵਾਂ ਤੜਫ ਰਹੀਆਂ ਨੇ, ਵਿਲਕ ਰਹੀਆਂ ਨੇ, ਬਾਰਡਰਾਂ ਦੇ ਉੱਤੇ ਖੜੀਆਂ ਕਿ ਸਾਨੂੰ ਸਾਡੇ ਬੱਚਿਆਂ ਨੂੰ ਮਿਲਣ ਦਿਓ, ਉਹ ਵੀ ਤੇ ਮਾਵਾਂ ਹੀ ਨੇ। ਜੇ ਉਹ ਦੇਖੋ ਤੇ ਪਾਸਪੋਰਟ ਲੈ ਕੇ ਵੀਜ਼ਾ ਲਵਾ ਕੇ ਆਈਆਂ ਨੇ, ਤੇ ਜਿਹੜੇ ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ ਸਾਰਾ ਕੁਝ ਆ ਕੇ ਇੱਥੇ ਦੁਬਈ ਵੀ ਉਹਨਾਂ ਨੇ ਹਮਲਾ ਕਰਤਾ, ਦਿੱਲੀ 'ਚ ਵੀ ਕਰਤਾ, ਉਦੋਂ ਕਿੱਥੇ ਗਈ ਹੁੰਦੀ ਹੈ ਸੁਰੱਖਿਆ? ਉਦੋਂ ਕਿਉਂ ਨਹੀਂ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਵੀ ਹਾਂ ਤੁਹਾਡੇ ਪਾਸਪੋਰਟ ਕਿਹੜੇ? ਉਹ ਨਕਲੀ ਸਾਰਾ ਕੁਝ ਬਣਾ ਕੇ ਆ ਜਾਂਦੇ, ਜਿਹੜੇ ਅਸਲੀ ਨੇ ਉਹਨਾਂ ਨੂੰ ਐਂ ਕਰਕੇ ਪੀਸੀ ਜਾਂਦੇ ਨੇ, ਪੀਸੀ ਜਾਂਦੇ ਨੇ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਜਿਹਦੀ ਗਲਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜੋ ਮੇਰੇ ਮਨ ਦੇ ਵਿੱਚ ਸੀਗਾ ਉਹ ਮੈਂ ਸਾਰਾ ਬੋਲ ਦਿੱਤਾ। ਸੋ ਕਿਸੇ ਦੇ ਧਰਮ ਨੂੰ, ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤੇ ਉਹਨਾਂ ਕੋਲ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਮੇਰਾ ਕਿਸੇ ਦੇ ਧਰਮ ਤੇ ਕਿਸੇ ਦੇ ਵੀ ਮਜ਼ਹਬ ਦੇ ਨਾਲ ਕੋਈ ਵੈਰ ਵਿਰੋਧਤਾ ਨਹੀਂ ਆ। ਪਰਮਾਤਮਾ ਇੱਕ ਹੀ ਆ ਸਾਰਿਆਂ 'ਚ, ਪਾਕਿਸਤਾਨੀਆਂ ਵਿੱਚ ਵੀ, ਆਪਣੇ ਵਿੱਚ ਵੀ। ਖੁਦਾ, ਅੱਲਾ, ਰਾਮ, ਵਾਹਿਗੁਰੂ ਸਭ ਇੱਕ ਆ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਰ ਆਪਾਂ ਵਰਗੇ ਸਾਰਿਆਂ ਨੂੰ ਕਹਿੰਦੇ ਵੀ ਅਸੀਂ ਚੰਗੇ ਤੇ ਬਾਕੀ ਸਾਰੇ ਮੰਦੇ। ਇਦਾਂ ਨਾ ਸੋਚਿਆ ਕਰੋ। ਸੋ ਇਹ ਜਿਹੜੇ ਮੇਰੇ ਮਨ ਦੇ ਵਿਚਾਰ ਸੀਗੇ, ਜੇਕਰ ਤੁਸੀਂ ਇਹਨਾਂ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜਰੂਰ ਕਰਿਓ। ਜੇ ਜੇ ਨਹੀਂ ਸਹਿਮਤ ਤਾਂ ਵੀ ਕਮੈਂਟ ਜਿਹੜਾ ਵਾ ਮਿੱਠਾ ਜਿਹਾ ਕਰਕੇ ਦੱਸਿਓ। ਜੇ ਐਵੇਂ ਕਈ ਭੜਕ ਕੇ ਜਿਹੜਾ ਉਹ ਬੋਲਣ ਲੱਗ ਪੈਂਦੇ ਨਾ ਕਈ, ਦੇਖੋ ਮੈਂ ਕਹਿੰਦੀ ਹੁੰਦੀ ਆ, ਮੈਂ ਸੁਣ ਕੇ ਵੀ ਹੈਰਾਨ ਹੁੰਦੀ, ਪੜ੍ਹ ਕੇ ਵੀ ਮੈਂ ਹੱਸ ਪੈਂਦੀ ਹੁੰਦੀ, ਜਿਹੜੇ ਕਹਿੰਦੇ ਇਹ ਤਾਂ ਬਕਵਾਸ ਕਰਨ ਲੱਗੇ ਨੇ, ਇਹ ਆਓ ਆ, ਇਹ ਆ। ਕਿਉਂ ਕਿਸੇ ਨੂੰ ਕਮੈਂਟ ਇਦਾਂ ਦੇ ਕਰਦੇ ਹੁੰਦੇ ਹੋ? ਦੇਖੋ, ਜੇ ਤੁਸੀਂ ਕਿਹਨੂੰ ਬਕਵਾਸ ਕਹਿ ਰਹੇ ਹੋ ਤੇ ਕੀ ਆਪਣੀ ਛਾਪ ਉੱਤੇ ਛੱਡ ਰਹੇ ਹੋ? ਇਹ ਉਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ, ਮੇਰੇ ਵਾਂਗੂ, ਉਹ ਇੱਥੇ ਆ ਕੇ ਮੈਨੂੰ ਭੜਾਸ ਕੱਢ ਜਾਂਦੇ। ਕੋਈ ਗੱਲ ਨਹੀਂ, ਸਿਰ ਮੱਥੇ ਉਹਨਾਂ ਦੇ ਵੀ। ਸੋ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਜੇਕਰ ਸਹਿਮਤ ਹੋ ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ, ਤੇ ਜੇਕਰ ਨਹੀਂ ਸਹਿਮਤ ਤੇ ਤਾਂ ਵੀ ਦੱਸਿਓ ਜੇ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਸ਼ਾਂਤੀ ਬਖਸ਼ੇ, ਸਾਰਿਆਂ ਨੂੰ ਸੁਮੱਤ ਬਖਸ਼ੇ। ਉਹ ਜਿਹੜੇ ਟੈਰਰਿਸਟ ਸੀਗੇ, ਅੱਤਵਾਦੀ ਜਿਹੜੇ ਆ, ਉਹਨਾਂ ਨੂੰ ਵੀ ਪਰਮਾਤਮਾ ਸੁਮੱਤ ਤੇ ਸ਼ਾਂਤੀ ਬਖਸ਼ੇ, ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਇੱਕ ਇੱਕ ਜੀ ਚਲਿਆ ਗਿਆ ਵਾ, ਉਹਨਾਂ ਨੂੰ ਵੀ ਉਹਨਾਂ ਦਾ ਭਾਣਾ, ਰੱਬ ਦਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸ਼ਾਂਤੀ ਰੱਖੇ ਚਾਰੇ ਪਾਸੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਆਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।